ਦੇਰ ਰਾਤ Punjab ਦੇ ਵਿੱਚ ਇੱਕ ਬੜੀ ਮੰਦਭਾਗੀ ਘਟਨਾ ਵਾਪਰੀ। ਲੁਧਿਆਣੇ ਤੋਂ ਵਿਧਾਇਕ ਸੀਗੇ ਜੀ Gurpreet Gogi ਦੇ ਵੱਲੋਂ ਕਿਹਾ ਗਿਆ ਕਿ ਉਹ ਕਮਰੇ 'ਚ ਬੈਠੇ ਸੀ, ਪਿਸਟਲ ਨੂੰ ਕੋਈ ਦੇਖ ਰਹੇ ਹੋਣੇ ਤੇ ਗੋਲੀ ਚੱਲਦੀ ਹੈ, ਸਿਰ 'ਚ ਵੱਜਦੀ ਹੈ ਤੇ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ ਜੀ।
ਪਿਛਲੇ ਸਮਾਂ ਦੇ ਵਿੱਚ ਕਾਫੀ ਸੁਰਖੀਆਂ ਦੇ ਵਿੱਚ ਵੀ ਉਹ ਰਹੇ ਨੇ, ਜਦੋਂ ਉਹਨਾਂ ਨੇ ਆਪਣਾ ਹੀ ਨਾਮ ਵਾਲਾ ਨੀਂਹ ਪੱਥਰ ਤੋੜਿਆ, ਕਾਫੀ ਚਰਚਾ ਹੋਈ।
ਜੀ।
ਚਰਚਾ ਉਹਨਾਂ ਦੀ ਉਦੋਂ ਤੋਂ ਹੀ ਹੁੰਦੀ ਆ ਰਹੀ ਹੈ ਜਦੋਂ ਉਹ ਸਕੂਟਰ ਤੇ ਕਾਗਜ਼ ਭਰਨ ਪਹੁੰਚੇ ਸਨ ਨਾਮਜ਼ਦਗੀ 2022 ਦੇ ਵਿੱਚ। ਹਰ ਇੱਕ ਉਹ ਵਿਅਕਤੀ ਜਿਹੜਾ ਉੱਥੇ ਪਹੁੰਚਿਆ, ਚਾਹੇ ਉਹ ਨਹੀਂ ਪਹੁੰਚਿਆ, ਸੋਸ਼ਲ ਮੀਡੀਆ ਦੇ ਜ਼ਰੀਏ ਹਰ ਇੱਕ ਨੇ ਇਸ ਚੀਜ਼ ਦਾ ਬਹੁਤ ਹੀ ਜ਼ਿਆਦਾ ਇਸ ਗੱਲ ਨੂੰ ਮੰਨਿਆ ਹੈ ਕਿ ਗੋਗੀ ਨੇ ਜਿਹੜੇ ਉਹ ਬਹੁਤ ਹੀ ਜ਼ਿਆਦਾ ਖੁੱਲੇ ਦਿਲ ਵਾਲੇ, ਬਹੁਤ ਹੀ ਹਸਮੁਖ ਤੇ ਬਹੁਤ ਹੀ ਮਿਲਣਸਾਰ ਵਿਅਕਤੀ ਸੀ।
ਸ਼੍ਰੋਮਣੀ Akali Dal ਨੂੰ ਲੈ ਕੇ ਜਿੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਉਹਨਾਂ ਦੀ ਕਮੇਟੀ ਵੱਲੋਂ ਪ੍ਰਵਾਨ ਕਰ ਲਿਆ ਸੀ ਤੇ ਜਿੱਥੇ Jathedar ਸਾਹਿਬ ਨੇ ਵੀ ਸਵਾਗਤ ਕੀਤਾ ਫੈਸਲੇ ਦਾ, ਪਰ ਹੁਣ ਚਰਚਾ ਇਹ ਸਾਹਮਣੇ ਆ ਰਹੀ ਹੈ ਵੀ ਰਾਹੁਲ ਗਾਂਧੀ ਵਾਂਗੂ Sukhbir Badal ਵੀ ਪਿੱਛੇ ਰਹਿ ਕੇ ਪਾਰਟੀ ਚਲਾਉਣਗੇ ਜੀ।
ਇਹਦੇ 'ਚ ਵੱਖੋ ਵੱਖਰੇ ਪਹਿਲੂ ਨੇ। ਕੁਛ ਤਾਂ ਇਹ ਕਹਿੰਦੇ ਨੇ ਕਿ ਸ਼ਾਇਦ ਹੁਣ ਸੁਖਬੀਰ ਬਾਦਲ ਨੇ ਅਸਤੀਫਾ ਦੇ ਦਿੱਤਾ ਹੈ ਤਾਂ ਸ਼ਾਇਦ ਹੀ ਉਹ ਗੱਲ ਬਣ ਪਾਵੇ, ਕਿਉਂਕਿ ਜੇ ਉਹ ਦੁਬਾਰਾ ਪ੍ਰਧਾਨ ਨਹੀਂ ਬਣਦੇ ਤਾਂ ਹੋ ਸਕਦਾ ਹੈ ਸਾਰੇ ਵੱਡੇ ਲੀਡਰ, ਪੁਰਾਣੇ ਲੀਡਰ ਰਲ ਕੇ ਉਹਨਾਂ ਨੂੰ ਖੂੰਜੇ ਵੀ ਲਾ ਦੇਣ। ਤੇ ਕਿਹਾ ਇਹ ਵੀ ਜਾ ਰਿਹਾ, ਕਹਿੰਦੇ ਕਿ ਐਡਾ ਸਰਮਾਇਆ ਨਹੀਂ ਹੈ ਕਿਸੇ ਕੋਲੇ ਸੁਖਬੀਰ ਬਾਦਲ ਤੋਂ ਬਿਨਾਂ ਕਿ Akali Dal ਨੂੰ ਚਲਾ ਸਕੇ। ਚਲੋ ਇਹ ਗੱਲ ਵੀ ਮੰਨ ਲੈਂਦੇ ਹਾਂ ਕਿ ਰਾਹੁਲ ਗਾਂਧੀ ਹੁਣਾਂ ਵਾਂਗ ਪਿੱਛੇ ਰਹਿ ਕੇ ਕਮਾਂਡ ਕਰਨਗੇ। ਜਿਸ ਤਰ੍ਹਾਂ ਦੇ ਇਲਜ਼ਾਮ ਨੇ ਸੁਖਬੀਰ ਬਾਦਲ ਤੇ, ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਸੋ ਲੋਕ, Punjab ਦੇ ਲੋਕ ਸੁਖਬੀਰ ਬਾਦਲ ਹੁਣਾਂ ਤੇ ਹੁਣ ਯਕੀਨ ਨਹੀਂ ਕਰਨਗੇ।
Mafia ਦੀ ਗੱਲ ਕਰਦੇ ਹਾਂ ਜੀ, mining Mafia ਨੂੰ ਲੈ ਕੇ ਸਰਕਾਰ ਲਗਾਤਾਰ ਜਦੋਜਹਿਦ ਕਰਦੀ ਨਜ਼ਰ ਆਉਂਦੀ ਹੈ ਤੇ ਕੋਈ ਨਾ ਕੋਈ ਉਪਰਾਲਾ ਵੀ ਕਰਦੇ ਵੀ ਅਸੀਂ mining ਨੂੰ ਨੱਥ ਪਾ ਲਈਏ ਤੇ ਇੱਕ ਵੱਡੀ ਇਨਕਮ ਸਾਨੂੰ ਆਵੇ, ਕਿਉਂਕਿ ਸਰਕਾਰ ਆਉਣ ਤੋਂ ਪਹਿਲਾਂ ਕਿਹਾ ਸੀ ਵੀ ਅਸੀਂ ਇੱਕ ਵੱਡੀ ਅਮਾਉਂਟ ਹੈ ਜਿਹੜੀ ਇਕੱਠੀ ਕਰਾਂਗੇ mining ਤੋਂ, ਪਰ ਅਜਿਹਾ ਕੁਝ ਨਹੀਂ ਹੋਇਆ ਜੀ। ਵਿਰੋਧੀ ਲਗਾਤਾਰ ਘੇਰਦੇ ਹੋਏ ਨਜ਼ਰ ਆਏ ਸੀ
ਜਿੰਨਾ ਚਿਰ ਇਹ ਚੀਜ਼ਾਂ ਹੋ ਨਹੀਂ ਜਾਂਦੀਆਂ ਓਨਾ ਚਿਰ ਇਹਨਾਂ ਨੂੰ ਮੰਨਣਾ ਬਹੁਤ ਮੁਸ਼ਕਲ ਹੈ, ਕਿਉਂਕਿ 3 ਸਾਲ ਦਾ ਵਕਫਾ ਕੋਈ ਛੋਟਾ ਨਹੀਂ ਹੁੰਦਾ।
ਜੀ। ਹਰਿਆਣਾ ਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੇ ਤੇ ਉਹਨਾਂ ਨੇ ਇੱਕ ਪਟੀਸ਼ਨ ਵੀ ਦਾਇਰ ਕੀਤੀ ਸੀ ਜੋ ਕੋਰਟ ਵੱਲੋਂ ਰੱਦ ਕਰ ਦਿੱਤੀ ਗਈ ਹੈ ਵੀ ਜਾਤ ਦੇ ਆਧਾਰ ਤੇ ਚੋਣਾਂ ਨਹੀਂ ਕਰਾਈਆਂ ਜਾਣਗੀਆਂ।
ਪਹਿਲਾਂ ਤਾਂ ਜਿਹੜੀ ਇਹ ਪਟੀਸ਼ਨ ਪਾਈ ਗਈ ਹੈ, ਇਹਨੂੰ ਆਪਾਂ ਪੜ੍ਹ ਕੇ ਹੀ ਕਹਿ ਸਕਦੇ ਹਾਂ ਕਿ ਇਹ ਬਹੁਤ ਹੀ ਗਲਤ ਪਟੀਸ਼ਨ ਹੈ।
ਕਿਸਾਨ ਆਪਣੀ ਮੰਗਾਂ ਨੂੰ ਲੈ ਕੇ khanauri border ਹੋ ਗਿਆ, Shambhu Border ਹੋ ਗਿਆ ਤੇ ਬੈਠੇ ਹੋਏ ਨੇ ਤੇ ਲਗਾਤਾਰ ਕੇਂਦਰ ਨੂੰ ਅਪੀਲ ਕਰ ਰਹੇ ਨੇ, ਚੇਤਾਵਨੀ ਦਿੰਦੇ ਨੇ ਵਿੱਚ ਵਿੱਚ ਵੀ ਸਾਡੀ ਮੰਗਾਂ ਮੰਨੋ, ਅਸੀਂ ਐਂ ਕਰ ਦਾਂਗੇ। ਤੇ ਹੁਣ ਕਿਸਾਨ ਇਕੱਠੇ ਵੀ ਹੋ ਗਏ ਨੇ, ਟਰੈਕਟਰ ਮਾਰਚ ਹੁਣ ਕੱਢਿਆ ਜਾਵੇਗਾ ਜੀ।
ਤਿਆਰੀਆਂ ਵਿੱਢ ਦਿੱਤੀਆਂ ਗਈਆਂ ਬਲਵਿੰਦਰ, ਉਹ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਨੇ ਲਾਮਬੰਦ ਕਰਨਾ ਸ਼ੁਰੂ ਕਰ ਦਿੱਤਾ ਕਿਸਾਨਾਂ ਨੂੰ, ਤੇ 50 ਤੋਂ ਵੱਧ ਟਰਾਲੀਆਂ ਕਹਿੰਦੇ ਅਸੀਂ ਹਰ ਰੋਜ਼ ਬਾਰਡਰ ਵੱਲ ਨੂੰ ਭੇਜਾਂਗੇ।
ਇਹਦਾ ਮਤਲਬ ਹੈ ਕਿ ਜਿਹੜਾ ਇਕੱਠ ਹੈ ਉਹ ਹੁਣ ਵਧਣਾ ਸ਼ੁਰੂ ਹੋ ਗਿਆ ਹੈ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਮੇਰੇ ਸਹਿਯੋਗੀ ਪ੍ਰਭ ਸਿੱਧੂ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸਿੱਧੂ ਸਾਹਿਬ, ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਜੀ। ਸਿੱਧੂ ਸਾਹਿਬ, ਦੇਰ ਰਾਤ Punjab ਦੇ ਵਿੱਚ ਇੱਕ ਬੜੀ ਮੰਦਭਾਗੀ ਘਟਨਾ ਵਾਪਰੀ। ਲੁਧਿਆਣੇ ਤੋਂ ਵਿਧਾਇਕ ਸੀਗੇ ਜੀ Gurpreet Gogi ਦੇ ਵੱਲੋਂ ਕਿਹਾ ਗਿਆ ਕਿ ਉਹ ਕਮਰੇ 'ਚ ਬੈਠੇ ਸੀ, ਪਿਸਟਲ ਨੂੰ ਕੋਈ ਦੇਖ ਰਹੇ ਹੋਣੇ ਤੇ ਗੋਲੀ ਚੱਲਦੀ ਹੈ, ਸਿਰ 'ਚ ਵੱਜਦੀ ਹੈ ਤੇ ਉਹਨਾਂ ਦਾ ਦੇਹਾਂਤ ਹੋ ਜਾਂਦਾ ਜੀ। ਤੇ ਉਹਨਾਂ ਦੇ ਦੇਹਾਂਤ ਤੋਂ ਬਾਅਦ ਪੂਰੇ ਹੀ ਲੀਡਰਸ਼ਿਪ ਕੀ Punjab ਦੇ ਵਿੱਚ ਵੀ ਇੱਕ ਸਹਿਮ ਦਾ ਮਾਹੌਲ ਸੀ, ਬੜਾ ਸੋਗ ਦਾ ਮਾਹੌਲ ਆਇਆ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਪਹੁੰਚੇ ਨੇ ਤੇ ਉਹਨਾਂ ਦਾ ਸੰਸਕਾਰ ਵੀ ਹੋ ਗਿਆ। ਇੱਕ ਗੱਲ ਦੇਖਣ ਵਾਲੀ ਸੀ, ਆਮ ਆਦਮੀ ਪਾਰਟੀ ਦੇ ਨਾਲ ਭਾਵੇਂ ਉਹ ਲੀਡਰ ਕਾਂਗਰਸ ਦਾ ਹੋਵੇ, ਭਾਜਪਾ ਦਾ ਹੋਵੇ ਜਾਂ ਕਿਹੜੀ ਪਾਰਟੀ ਦਾ ਹੋਵੇ, ਸਭ ਨੇ ਇਸ ਨੂੰ ਦੁੱਖ ਨੂੰ ਬੜੀ ਮੰਦਭਾਗੀ ਘਟਨਾ ਕਿਹਾ
ਜੀ ਬਿਲਕੁਲ ਬਲਵਿੰਦਰ, ਦੇਖੋ ਇਹ ਤਾਂ ਤੜਕਸਾਰ ਤੋਂ ਹੀ ਮੈਨੂੰ ਲੱਗਦਾ ਸਭ ਨੇ ਖਬਰ ਸੁਣ ਲਈ ਕਿ Gurpreet Gogi ਸਾਡੇ ਵਿਚਕਾਰ ਨਹੀਂ ਰਹੇ। ਪਿਛਲੇ ਸਮਾਂ ਦੇ ਵਿੱਚ ਕਾਫੀ ਸੁਰਖੀਆਂ ਦੇ ਵਿੱਚ ਵੀ ਉਹ ਰਹੇ ਨੇ, ਜਦੋਂ ਉਹਨਾਂ ਨੇ ਆਪਣਾ ਹੀ ਨਾਮ ਵਾਲਾ ਨੀਂਹ ਪੱਥਰ ਤੋੜਿਆ, ਕਾਫੀ ਚਰਚਾ ਹੋਈ।
ਜੀ।
ਚਰਚਾ ਉਹਨਾਂ ਦੀ ਉਦੋਂ ਤੋਂ ਹੀ ਹੁੰਦੀ ਆ ਰਹੀ ਹੈ ਜਦੋਂ ਉਹ ਸਕੂਟਰ ਤੇ ਕਾਗਜ਼ ਭਰਨ ਪਹੁੰਚੇ ਸਨ ਨਾਮਜ਼ਦਗੀ 2022 ਦੇ ਵਿੱਚ, ਸੋ ਸੁਰਖੀਆਂ ਦੇ ਵਿੱਚ ਸੀ। ਪਰ ਇਸ ਤੋਂ ਇਲਾਵਾ ਹਟ ਕੇ ਗੱਲ ਕਰੀਏ ਤਾਂ ਤੁਸੀਂ ਦੇਖੋ ਕਿ ਉਹ ਕਾਂਗਰਸ ਪਾਰਟੀ ਦੇ ਵਿੱਚੋਂ ਆਏ ਸੀਗੇ, ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋਏ ਸੀ, ਵਿਧਾਇਕ ਬਣੇ, ਪਰ ਉਹਨਾਂ ਦੇ ਵਿਰੋਧੀ ਜਿਨ੍ਹਾਂ ਦੇ ਖਿਲਾਫ ਉਹਨਾਂ ਨੇ ਚੋਣ ਲੜੀ ਸੀ 22 ਦੇ ਵਿੱਚ, ਆਸ਼ੂ, ਉਹ ਵੀ ਪਹੁੰਚੇ, ਭਾਰਤ ਭੂਸ਼ਣ ਆਸ਼ੂ, ਉਹਨਾਂ ਨੇ ਵੀ ਤਾਰੀਫ ਕੀਤੀ।
ਭਾਰਤ
ਹਰ ਇੱਕ ਉਹ ਵਿਅਕਤੀ ਜਿਹੜਾ ਉੱਥੇ ਪਹੁੰਚਿਆ, ਚਾਹੇ ਉਹ ਨਹੀਂ ਪਹੁੰਚਿਆ, ਸੋਸ਼ਲ ਮੀਡੀਆ ਦੇ ਜ਼ਰੀਏ ਹਰ ਇੱਕ ਨੇ ਇਸ ਚੀਜ਼ ਦਾ ਬਹੁਤ ਹੀ ਜ਼ਿਆਦਾ ਇਸ ਗੱਲ ਨੂੰ ਮੰਨਿਆ ਹੈ ਕਿ ਗੋਗੀ ਨੇ ਜਿਹੜੇ ਉਹ ਬਹੁਤ ਹੀ ਜ਼ਿਆਦਾ ਖੁੱਲੇ ਦਿਲ ਵਾਲੇ, ਬਹੁਤ ਹੀ ਹਸਮੁਖ ਤੇ ਬਹੁਤ ਹੀ ਮਿਲਣਸਾਰ ਵਿਅਕਤੀ ਸੀ। ਅਕਸਰ ਵੈਸੇ ਕਿਹਾ ਜਾਂਦਾ, ਕਹਿੰਦੇ ਜਦੋਂ ਬੰਦਾ ਦੁਨੀਆ ਦੇ ਵਿੱਚੋਂ ਚਲਾ ਜਾਂਦਾ, ਕਹਿੰਦੇ ਉਦੋਂ ਅਕਸਰ ਚੰਗਾ ਹੋ ਜਾਂਦਾ ਹੈ। ਪਰ ਗੋਗੀ ਉਹਨਾਂ ਦੀ ਇਹ ਗੱਲ ਹੈ ਜਿਹੜੀ, ਇਹ ਉਹਨਾਂ ਦੇ ਜਿਉਂਦੇ ਜੀ ਵੀ ਇਸ ਚੀਜ਼ ਦੀ ਮਿਸਾਲ ਸੀ ਕਿ ਬਹੁਤ ਸਾਰੇ ਲੋਕਾਂ ਨਾਲ ਉਹ ਮਿਲਦੇ ਸੀ, ਵਿਚਰਦੇ ਸੀ, ਹੱਸਦੇ ਸੀ, ਖੇਡਦੇ ਸੀ। ਕਹਿੰਦੇ ਇੱਕ ਵਿਧਾਇਕ ਵਾਲੀ ਤਾਂ ਕਦੇ ਉਹਨਾਂ ਨੇ ਗੱਲ ਹੀ ਨਹੀਂ ਕੀਤੀ ਕੋਈ ਵੀ ਮੈਂ MLA ਆ, ਮੇਰੇ 'ਚ ਕੋਈ ਆਕੜ ਹੈ, ਇਸ ਤਰ੍ਹਾਂ ਦਾ ਕੋਈ ਐਟੀਟਿਊਡ ਉਹਨਾਂ ਨੇ ਕਦੇ ਨਹੀਂ ਰੱਖਿਆ। ਬਹੁਤ ਹੀ ਸਿੰਪਲ ਸੋਬਰ ਬਣ ਕੇ ਹਮੇਸ਼ਾ ਉਹ ਰਹਿੰਦੇ ਰਹੇ ਨੇ, ਆਪਣੇ ਵਿਰੋਧੀਆਂ ਦੇ ਨਾਲ ਵੀ ਵਿਚਰਦੇ ਰਹੇ ਨੇ, ਆਪਣੇ ਬਹੁਤ ਖਾਸ ਬੰਦਿਆਂ ਨਾਲ ਤਾਂ ਹਮੇਸ਼ਾ ਹੀ ਵਿਚਰਦੇ ਰਹਿੰਦੇ ਸੀ। ਪਰ ਅਜਿਹੇ ਦੇ ਵਿੱਚ ਤੁਸੀਂ ਦੇਖੋ ਮੁੱਖ ਮੰਤਰੀ ਭਗਵੰਤ ਮਾਨ ਵੀ ਅੱਜ ਪਹੁੰਚੇ, ਉਹਨਾਂ ਨੇ ਵੀ ਇਸੇ ਗੱਲ ਦਾ ਜ਼ਿਕਰ ਕੀਤਾ ਕਿ Gurpreet Gogi ਇੱਕ ਬਹੁਤ ਵਧੀਆ ਇਨਸਾਨ, ਖੁੱਲ੍ਹਦਿਲੇ ਇਨਸਾਨ, ਹੱਸਣ ਖੇਡਣ ਵਾਲੇ, ਪਰਿਵਾਰਕ ਮਾਹੌਲ ਵਾਲੇ ਇਨਸਾਨ ਸਨ।
ਜੀ।
ਬਿਨਾਂ ਸ਼ੱਕ ਉਹ ਦੁਨੀਆ ਤੋਂ ਬੜੇ ਬੇਵਕਤੀ ਮੌਤ ਹੈ ਜਿਹੜੀ ਉਹਨਾਂ ਦੀ ਹੋਈ ਹੈ, ਕੋਈ ਕਾਰਨ ਵੀ ਨਹੀਂ ਸੀ, ਕਿਉਂਕਿ ਪਹਿਲਾਂ ਤੋਂ ਬੰਦਾ ਬਿਮਾਰ ਹੋਵੇ ਜਾਂ ਕੋਈ ਇਹੋ ਜਿਹੀ ਗੱਲ ਹੋਵੇ ਤਾਂ ਪਰਿਵਾਰ ਪਹਿਲਾਂ ਤੋਂ ਪ੍ਰਪੇਅਰ ਹੁੰਦਾ, ਪਰ ਅਜਿਹੀ ਜਦੋਂ ਘਟਨਾ ਵਾਪਰਦੀ ਹੈ ਤਾਂ ਪਰਿਵਾਰ ਲਈ ਵੀ ਬਹੁਤ ਔਖਾ ਹੋ ਜਾਂਦਾ ਹੈ। ਸੋ ਪਰਿਵਾਰ ਦੇ ਲਈ ਵੀ ਬੜਾ ਮਾੜਾ ਸਮਾਂ ਹੈ। ਆਮ ਆਦਮੀ ਪਾਰਟੀ ਨੇ ਵੀ ਆਪਣਾ ਇੱਕ ਵਿਧਾਇਕ ਹੈ ਜਿਹੜਾ ਉਹ ਗਵਾ ਲਿਆ। ਸੋ ਸਾਰੇ ਉਹਨਾਂ ਲੋਕਾਂ ਲਈ ਜਿਨ੍ਹਾਂ ਦੇ ਗੋਗੀ ਬਹੁਤ ਜ਼ਿਆਦਾ ਕਰੀਬ ਸੀ, ਉਹਨਾਂ ਲਈ ਬਹੁਤ ਦੁੱਖ ਦੀ ਘੜੀ ਹੈ। ਸੋ ਅਸੀਂ ਵੀ ਉਹਨਾਂ ਨੂੰ ਸ਼ਰਧਾ ਦੇ ਫੁੱਲ ਹੈ ਜਿਹੜੇ ਉਹ ਭੇਂਟ ਕਰਦੇ ਹਾਂ ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਸ਼੍ਰੋਮਣੀ Akali Dal ਨੂੰ ਲੈ ਕੇ, ਜਿੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਉਹਨਾਂ ਦੀ ਕਮੇਟੀ ਵੱਲੋਂ ਪ੍ਰਵਾਨ ਕਰ ਲਿਆ ਸੀ ਤੇ ਜਿੱਥੇ Jathedar ਸਾਹਿਬ ਨੇ ਵੀ ਸਵਾਗਤ ਕੀਤਾ ਫੈਸਲੇ ਦਾ, ਪਰ ਹੁਣ ਚਰਚਾ ਇਹ ਸਾਹਮਣੇ ਆ ਰਹੀ ਹੈ ਵੀ ਰਾਹੁਲ ਗਾਂਧੀ ਵਾਂਗੂ ਸੁਖਬੀਰ ਬਾਦਲ ਵੀ ਪਿੱਛੇ ਰਹਿ ਕੇ ਪਾਰਟੀ ਚਲਾਉਣਗੇ ਜੀ।
ਜੀ ਦੇਖੋ ਬਲਵਿੰਦਰ, ਇਹਦੇ 'ਚ ਵੱਖੋ ਵੱਖਰੇ ਪਹਿਲੂ ਨੇ। ਕੁਛ ਤਾਂ ਇਹ ਕਹਿੰਦੇ ਨੇ ਕਿ ਸ਼ਾਇਦ ਹੁਣ ਸੁਖਬੀਰ ਬਾਦਲ ਨੇ ਅਸਤੀਫਾ ਦੇ ਦਿੱਤਾ ਹੈ ਤਾਂ ਸ਼ਾਇਦ ਹੀ ਉਹ ਗੱਲ ਬਣ ਪਾਵੇ, ਕਿਉਂਕਿ ਜੇ ਉਹ ਦੁਬਾਰਾ ਪ੍ਰਧਾਨ ਨਹੀਂ ਬਣਦੇ ਤਾਂ ਹੋ ਸਕਦਾ ਹੈ ਸਾਰੇ ਵੱਡੇ ਲੀਡਰ, ਪੁਰਾਣੇ ਲੀਡਰ ਰਲ ਕੇ ਉਹਨਾਂ ਨੂੰ ਖੂੰਜੇ ਵੀ ਲਾ ਦੇਣ। ਪਰ ਦੂਜੇ ਪਾਸੇ ਕਿਹਾ ਇਹ ਵੀ ਜਾ ਰਿਹਾ, ਕਹਿੰਦੇ ਕਿ ਐਡਾ ਸਰਮਾਇਆ ਨਹੀਂ ਹੈ ਕਿਸੇ ਕੋਲੇ ਸੁਖਬੀਰ ਬਾਦਲ ਤੋਂ ਬਿਨਾਂ ਕਿ Akali Dal ਨੂੰ ਚਲਾ ਸਕੇ। ਚਲੋ ਇਹ ਗੱਲ ਵੀ ਮੰਨ ਲੈਂਦੇ ਹਾਂ ਕਿ ਰਾਹੁਲ ਗਾਂਧੀ ਹੁਣਾਂ ਵਾਂਗ ਪਿੱਛੇ ਰਹਿ ਕੇ ਕਮਾਂਡ ਕਰਨਗੇ, ਕਿਉਂਕਿ ਸੋਨੀਆ ਗਾਂਧੀ ਤੇ ਇਲਜ਼ਾਮ ਅਕਸਰ ਲੱਗਦੇ ਰਹੇ ਨੇ ਵੀ ਉਹਨਾਂ ਨੇ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੂੰ ਬਣਾਇਆ ਪਰ ਰਿਮੋਟ ਕੰਟਰੋਲ ਉਹਨਾਂ ਦੇ ਹੱਥ ਦੇ ਵਿੱਚ ਸੀ। ਪਰ ਤੁਸੀਂ ਇਹ ਦੇਖੋ ਬਲਵਿੰਦਰ, ਉਹ ਰਿਮੋਟ ਕੰਟਰੋਲ ਤਾਂ ਸਾਡੇ ਦੇਸ਼ ਲਈ ਬਹੁਤ ਚੰਗਾ ਸਾਬਿਤ ਹੋਇਆ।
ਜੀ।
10 ਸਾਲ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਰਹੇ ਤਾਂ ਬਹੁਤ ਵਧੀਆ ਸ਼ਾਨਦਾਰ ਪ੍ਰਧਾਨ ਮੰਤਰੀ ਰਹੇ। GDP ਬੜੇ ਵੱਡੇ ਪੱਧਰ ਦੇ ਉੱਪਰ ਉਹਨਾਂ ਨੇ ਉੱਪਰ ਚੁੱਕੀ ਤੇ ਉਹ ਸਕੀਮਾਂ ਜਿਹੜੀਆਂ ਅੱਜ ਤੱਕ ਚੱਲ ਰਹੀਆਂ ਨੇ ਖਾਸ ਕਰਕੇ ਗਰੀਬ ਵਰਗ ਦੇ ਲਈ, ਉਹਨਾਂ ਨੇ ਉਹ ਬਣਾਈਆਂ। ਜੇ ਰਿਮੋਟ ਕੰਟਰੋਲ ਨਾਲ ਬਲਵਿੰਦਰ ਇਦਾਂ ਦੇ ਲੀਡਰ ਪੈਦਾ ਹੋ ਸਕਦੇ ਨੇ ਤਾਂ ਫਿਰ ਤਾਂ ਰਿਮੋਟ ਕੰਟਰੋਲ ਕੋਈ ਮਾੜਾ ਨਹੀਂ ਹੈ।
ਜੀ, ਮਾੜਾ ਨਹੀਂ।
ਜਿਸ ਤਰ੍ਹਾਂ ਕਹਿੰਦੇ ਹੈ ਕਿ ਦੁਬਈ ਹੈ, ਕਹਿੰਦੇ ਕਿ ਡਿਕਟੇਟਰਸ਼ਿਪ ਹੈ, ਉੱਥੇ ਡੈਮੋਕ੍ਰੇਸੀ ਨਹੀਂ ਹੈ, ਦੁਬਈ ਦੇ ਵਿੱਚ ਚੋਣਾਂ ਨਹੀਂ ਹੁੰਦੀਆਂ, ਪਰ ਜਿੱਡਾ ਉਹਨਾਂ ਨੇ ਆਪਦਾ ਸਿਸਟਮ ਬਿਲਡ ਕਰ ਲਿਆ, ਜਿੰਨੀ ਉਹਨਾਂ ਨੇ ਡਿਵੈਲਪਮੈਂਟ ਕਰ ਲਈ, ਉੱਥੇ ਬਿਲਕੁਲ ਕਿਸੇ ਤਰੀਕੇ ਦਾ ਕ੍ਰਾਈਮ ਹੈ ਨਹੀਂ ਹੈ ਤਾਂ ਰੇਸ਼ੋ ਬਹੁਤ ਘੱਟ ਹੈ। ਇਦਾਂ ਦੀ ਤਾਂ ਫਿਰ ਡਿਕਟੇਟਰਸ਼ਿਪ ਵੀ ਚੰਗੀ ਹੈ ਚੰਗਾ ਤਾਂ ਕਰ ਰਹੇ ਨੇ ਨਾ ਕੁਛ।
ਜੀ,
ਸੋ ਇਹੀ ਚੀਜ਼ ਇੱਥੇ ਲਾਗੂ ਹੁੰਦੀ ਹੈ ਕਿ ਜੇ ਸੁਖਬੀਰ ਸਿੰਘ ਬਾਦਲ ਰਿਮੋਟ ਕੰਟਰੋਲ ਨਾਲ ਇਸ ਨੂੰ ਚਲਾਉਣਗੇ ਤਾਂ ਅਸੀਂ ਉਮੀਦ ਕਰਦੇ ਹਾਂ ਕਿ ਕੁਝ ਇਹੋ ਜਿਹਾ ਲੀਡਰ ਕੋਈ ਉਹ ਅੱਗੇ ਬਿਠਾਉਣ ਜਿਹੜਾ ਕੱਲੇ Akali Dal ਨੂੰ ਨਹੀਂ, Punjab ਨੂੰ, ਪੰਥਕ ਪਾਰਟੀ Akali Dal ਨੂੰ, ਖੇਤਰੀ ਪਾਰਟੀ Akali Dal ਨੂੰ, ਹਰ ਇੱਕ ਚੀਜ਼ ਨੂੰ ਉੱਪਰ ਚੁੱਕੇ ਪੰਜਾਬੀਆਂ ਬਾਰੇ ਸੋਚੇ, ਨਾ ਕਿ ਜੋ ਪਿਛਲੇ ਦਿਨਾਂ ਦੇ ਵਿੱਚ, ਪਿਛਲੇ ਸਾਲਾਂ ਦੇ ਵਿੱਚ Akali Dal ਨੇ ਕੀਤਾ ਉਹ ਕੁਝ ਨਾ ਹੋਵੇ। ਸੋ ਇਹਦੇ 'ਚ ਕੋਈ ਸ਼ੱਕ ਨਹੀਂ, ਹੋ ਸਕਦਾ ਸੁਖਬੀਰ ਸਿੰਘ ਬਾਦਲ ਪਿੱਛੋਂ ਪਾਰਟੀ ਚਲਾ ਸਕਦੇ ਨੇ ਬਿਨਾਂ ਸ਼ੱਕ, ਕਿਉਂਕਿ ਜਿਸ ਤਰ੍ਹਾਂ ਦੇ ਇਲਜ਼ਾਮ ਨੇ ਸੁਖਬੀਰ ਬਾਦਲ ਤੇ, ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਸੋ ਲੋਕ, Punjab ਦੇ ਲੋਕ ਸੁਖਬੀਰ ਬਾਦਲ ਹੋਣਾਂ ਤੇ ਹੁਣ ਯਕੀਨ ਨਹੀਂ ਕਰਨਗੇ। ਹੋ ਸਕਦਾ ਲੋਕਾਂ ਦਾ ਯਕੀਨ ਵਾਪਸ ਲਿਆਉਣ ਦੇ ਲਈ ਨਵਾਂ ਲੀਡਰ ਸਾਹਮਣੇ ਬਿਠਾਇਆ ਜਾਵੇ, ਪਰ ਇਹ ਨਵਾਂ ਲੀਡਰ ਅਸੀਂ ਉਮੀਦ ਕਰਦੇ ਹਾਂ ਕਿ ਪਹਿਲਾਂ ਤਾਂ ਮੈਨੂੰ ਲੱਗਦਾ ਕਿ ਬਲਵਿੰਦਰ, ਜਿਸ ਤਰ੍ਹਾਂ ਪੁਰਾਣੇ ਲੀਡਰ ਨੇ, ਤਜਰਬਾ ਜ਼ਰੂਰ ਹੈ, ਅਸੀਂ ਇਸ ਚੀਜ਼ ਦੀ ਦਾਦ ਦਿੰਦੇ ਹਾਂ, ਤਜਰਬਾ ਬਹੁਤ ਜ਼ਰੂਰੀ ਹੈ, ਪਰ ਉਹਨਾਂ ਹੀ ਲੀਡਰਾਂ ਦੇ ਵਿੱਚੋਂ ਕੋਈ ਲਿਆ ਕੇ ਨਾ ਬਿਠਾ ਦਿੱਤਾ ਜਾਵੇ ਕਿ ਲੋਕਾਂ ਨੂੰ ਫਰਕ ਹੀ ਨਾ ਲੱਗੇ ਕਿ Sukhbir Badal ਹੋਣ ਤੇ ਕੋਈ ਇਹ ਪੁਰਾਣਾ ਲੀਡਰ ਹੋਵੇ, ਕੋਈ ਬਹੁਤਾ ਫਰਕ।
ਜੀ।
ਉਮੀਦ ਕਰਦੇ ਹਾਂ ਕਿ ਪ੍ਰਧਾਨ ਕੋਈ ਵਧੀਆ ਹੋਏਗਾ, ਸੇਧ ਦੇਣ ਵਾਲਾ ਹੋਏਗਾ ਤੇ Punjab ਨੂੰ, ਪੰਜਾਬੀਅਤ ਨੂੰ, Akali Dal ਨੂੰ ਇੱਕ ਵਧੀਆ ਲੀਹਾਂ ਵੱਲ ਲੈ ਕੇ ਜਾਏਗਾ। ਜੀ।
ਜੀ, ਸੋ ਦੂਜੇ ਪਾਸੇ Mafia ਦੀ ਗੱਲ ਕਰਦੇ ਹਾਂ ਜੀ। mining Mafia ਨੂੰ ਲੈ ਕੇ ਸਰਕਾਰ ਲਗਾਤਾਰ ਜਦੋਜਹਿਦ ਕਰਦੀ ਨਜ਼ਰ ਆਉਂਦੀ ਹੈ ਤੇ ਕੋਈ ਨਾ ਕੋਈ ਉਪਰਾਲਾ ਵੀ ਕਰਦੇ ਵੀ ਅਸੀਂ mining ਨੂੰ ਨੱਥ ਪਾ ਲਈਏ ਤੇ ਇੱਕ ਵੱਡੀ ਇਨਕਮ ਸਾਨੂੰ ਆਵੇ, ਕਿਉਂਕਿ ਸਰਕਾਰ ਆਉਣ ਤੋਂ ਪਹਿਲਾਂ ਕਿਹਾ ਸੀ ਵੀ ਅਸੀਂ ਇੱਕ ਵੱਡੀ ਅਮਾਉਂਟ ਹੈ ਜਿਹੜੀ ਇਕੱਠੀ ਕਰਾਂਗੇ mining ਤੋਂ, ਪਰ ਅਜਿਹਾ ਕੁਝ ਨਹੀਂ ਹੋਇਆ ਜੀ। ਵਿਰੋਧੀ ਲਗਾਤਾਰ ਘੇਰਦੇ ਹੋਏ ਨਜ਼ਰ ਆਏ ਸੀ, ਆਏ ਦਿਨ ਕੋਈ ਨਾ ਕੋਈ ਵੀਡੀਓ ਸਾਹਮਣੇ ਆਉਂਦੀ ਸੀ, ਪਰ ਹੁਣ Punjab ਸਰਕਾਰ ਨੇ ਇੱਕ ਖਰੜਾ ਤਿਆਰ ਕੀਤਾ ਜਿਹਦੇ ਚੱਲਦੇ mining ਨੂੰ ਨੱਥ ਹੀ ਪਏਗੀ ਤੇ ਉੱਥੋਂ ਪੈਸੇ ਵੀ ਆਉਣਗੇ ਜੀ।
ਦੇਖੋ ਬਲਵਿੰਦਰ, ਜਿੰਨਾ ਚਿਰ ਇਹ ਚੀਜ਼ਾਂ ਹੋ ਨਹੀਂ ਜਾਂਦੀਆਂ ਓਨਾ ਚਿਰ ਇਹਨਾਂ ਨੂੰ ਮੰਨਣਾ ਬਹੁਤ ਮੁਸ਼ਕਲ ਹੈ, ਕਿਉਂਕਿ 3 ਸਾਲ ਦਾ ਵਕਫਾ ਕੋਈ ਛੋਟਾ ਨਹੀਂ ਹੁੰਦਾ।
ਜੀ
1000 ਤੋਂ ਉੱਪਰ ਦਿਨ ਹੋਣ ਵਾਲੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਨੂੰ। ਅਜਿਹੇ ਦੇ ਵਿੱਚ ਜੇ ਤੁਸੀਂ ਤਕਰੀਬਨ 1000 ਦਿਨਾਂ ਦੇ ਵਿੱਚ ਆਪਦੀਆਂ ਕਹੀਆਂ ਨਹੀਂ ਪੁਗਾ ਸਕੇ, ਜੋ ਤੁਸੀਂ ਵਾਅਦੇ ਕੀਤੇ ਵੱਡੇ ਵੱਡੇ, ਹਾਲਾਂਕਿ ਇਸ ਵਾਅਦੇ ਦੇ ਵਿੱਚ ਤਾਂ ਕੇਜਰੀਵਾਲ ਹੁਣੀ ਵੀ ਬੜੇ ਹੁੱਬ ਕੇ ਅੱਗੇ ਆਏ ਸੀ, ਅਰਵਿੰਦ ਕੇਜਰੀਵਾਲ ਹੁਣੀ, ਭਗਵੰਤ ਮਾਨ ਹੁਣੀ, ਉਹਨਾਂ ਨੇ ਤਾਂ ਇੱਕ ਪੂਰਾ ਖਾਕਾ ਹੀ ਤਿਆਰ ਕਰਤਾ ਸੀ ਕਿ ਇੰਨੇ ਕਰੋੜ ਰੁਪਇਆ ਅਸੀਂ mining ਦੇ ਵਿੱਚੋਂ ਕੱਢਾਂਗੇ। ਹੁਣ ਸਵਾਲ ਤਾਂ ਇਹ ਕਿ 3 ਸਾਲਾਂ ਦੇ ਵਿੱਚੋਂ ਪੈਸੇ mining ਚੋਂ ਨਿਕਲ ਹੀ ਨਹੀਂ ਸਕੇ। ਹੁਣ ਤੁਹਾਨੂੰ ਇਹ ਪਤਾ ਲੱਗਣ ਲੱਗ ਗਿਆ ਕਿ 2 ਸਾਲ ਰਹਿ ਗਏ ਨੇ, ਇਹਨਾਂ 2 ਸਾਲਾਂ ਦੇ ਵਿੱਚ ਜਿਹੜੇ ਕੰਮ ਕੀਤੇ ਉਹੀ ਕੰਮ ਅਗਲੀਆਂ ਵੋਟਾਂ 'ਚ ਕੰਮ ਆਉਣੇ ਨੇ 2027 ਦੇ ਵਿੱਚ। ਸੋ ਅਜਿਹੇ ਦੇ ਵਿੱਚ ਤੁਸੀਂ ਜੋ ਨਹੀਂ ਲਾਗੂ ਕੀਤਾ ਬੋਲਿਆ, ਤੁਸੀਂ ਉਹ ਦੁਬਾਰਾ ਫਿਰ ਬੋਲਣ ਲੱਗ ਗਏ। ਅਸੀਂ ਕਹਿੰਦੇ ਆ ਜੇ ਤੁਸੀਂ ਖਰੜਾ ਤਿਆਰ ਕਰ ਲਿਆ ਬਹੁਤ ਵਧੀਆ ਗੱਲ ਹੈ, ਕਿਉਂਕਿ mining ਇੱਕ ਬਹੁਤ ਵੱਡਾ ਇੱਕ ਡਿਪਾਰਟਮੈਂਟ ਕਹਿ ਸਕਦੇ ਆ, ਇੱਕ ਐਕਸਾਈਜ਼ ਵਿਭਾਗ, ਇੱਕ mining, ਇਹ ਦੋ ਇਹੋ ਜਿਹੇ ਵਿਭਾਗ ਨੇ ਜਿਨ੍ਹਾਂ ਦੇ ਸਿਰ ਤੇ ਕਿਸੇ ਵੀ ਸੂਬੇ ਦੀ ਸਰਕਾਰ ਚੱਲਦੀ ਹੈ।
ਜੀ
ਜੇ ਤੁਸੀਂ ਇਸ ਨੂੰ ਵਾਕਈ ਨੱਥ ਪਾਉਣੀ ਚਾਹੁੰਦੇ ਹੋ ਤਾਂ 3 ਸਾਲਾਂ 'ਚ ਜੋ ਨਹੀਂ ਕੀਤਾ ਉਹ 2 ਸਾਲਾਂ 'ਚ ਕਰ ਲਓ, ਪਰ ਹੋਏਗਾ ਜਦੋਂ ਪ੍ਰੈਕਟੀਕਲ ਇਸ ਚੀਜ਼ ਦੇ ਉੱਪਰ ਉਤਰਨਗੇ ਉਦੋਂ ਦੇਖਾਂਗੇ, ਕਿਉਂਕਿ ਕੇਜਰੀਵਾਲ ਸਾਹਿਬ ਹੁਣੀ ਫਿਲਹਾਲ ਜਿਹੜੀਆਂ ਇਹ ਗੱਲਾਂ ਕਰ ਰਹੇ ਨੇ ਕਿ ਕਰ ਲਿਆ ਸੀ ਖਰੜਾ ਤਿਆਰ, ਉਹ ਖਰੜਾ ਤਾਂ ਇੱਕ ਰਫ ਪਹਿਲਾਂ ਹੀ ਪੇਪਰ ਤੇ ਉਤਾਰੀ ਬੈਠੇ ਸੀਗੇ ਚੋਣਾਂ ਤੋਂ ਪਹਿਲਾਂ। ਫਿਲਹਾਲ ਤਾਂ ਸਾਰੇ ਦਾ ਸਾਰਾ ਜ਼ੋਰ ਬਲਵਿੰਦਰ ਦਿੱਲੀ ਚੋਣਾਂ ਦੇ ਵਿੱਚ ਲੱਗਿਆ ਹੋਇਆ ਆਮ ਆਦਮੀ ਪਾਰਟੀ ਦਾ। ਭਗਵੰਤ ਮਾਨ ਹੁਣੀ ਵੀ ਗਾਹੇ ਬਗਾਹੇ ਗੇੜੇ ਮਾਰਦੇ ਨੇ ਉੱਥੇ, ਜਦੋਂ ਕੱਲ ਵੀ ਪਹੁੰਚੇ ਹੋਏ ਸੀ ਉੱਥੇ, ਉਹ ਜਾਂਦੇ ਰਹਿੰਦੇ ਨੇ। ਸੋ ਫਿਲਹਾਲ ਤਾਂ ਫਰਵਰੀ ਦੇ ਵਿੱਚ ਉਹ ਚੋਣਾਂ ਨਿਬੜ ਜਾਣ, ਉਸ ਤੋਂ ਬਾਅਦ ਉਹ ਦੇਖਣਗੇ ਵੀ ਇਹ ਜਿਹੜਾ ਬਕਾਇਦਾ ਹੈ ਖਰੜਾ ਹੈ ਇਸ ਨੂੰ ਲਾਗੂ ਕਰਨਾ ਹੈ ਜਾਂ ਹਾਲੇ ਵੀ ਗੋਲੀਆਂ ਹੀ ਪਾਉਣੀਆਂ ਨੇ। ਜੀ।
ਜੀ। ਸੋ ਦੂਜੇ ਪਾਸੇ ਹਰਿਆਣਾ ਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੇ ਤੇ ਉਹਨਾਂ ਨੇ ਇੱਕ ਪਟੀਸ਼ਨ ਵੀ ਦਾਇਰ ਕੀਤੀ ਸੀ ਜੋ ਕੋਰਟ ਵੱਲੋਂ ਰੱਦ ਕਰ ਦਿੱਤੀ ਗਈ ਹੈ ਵੀ ਜਾਤ ਦੇ ਆਧਾਰ ਤੇ ਚੋਣਾਂ ਨਹੀਂ ਕਰਾਈਆਂ ਜਾਣਗੀਆਂ ਜੀ।
ਦੇਖੋ ਬਲਵਿੰਦਰ, ਪਹਿਲਾਂ ਤਾਂ ਜਿਹੜੀ ਇਹ ਪਟੀਸ਼ਨ ਪਾਈ ਗਈ ਹੈ ਇਹਨੂੰ ਆਪਾਂ ਪੜ੍ਹ ਕੇ ਹੀ ਕਹਿ ਸਕਦੇ ਹਾਂ ਕਿ ਇਹ ਬਹੁਤ ਹੀ ਗਲਤ ਪਟੀਸ਼ਨ ਹੈ, ਇਸ ਦਾ ਕੋਈ ਸਿਰ ਪੈਰ ਹੀ ਨਹੀਂ ਹੈ। ਸਿਰ ਪੈਰ ਕਿਵੇਂ ਨਹੀਂ ਹੈ?
ਤੁਸੀਂ ਵੀ ਸਿੱਖ ਧਰਮ ਨੂੰ ਜੇ ਤੁਸੀਂ ਬਿਲੋਂਗ ਕਰਦੇ ਹੋ ਤਾਂ ਵੀ ਜਾਣਦੇ ਹੋ, ਜੇ ਨਹੀਂ ਬਿਲੋਂਗ ਕਰਦੇ ਤਾਂ ਵੀ ਤੁਸੀਂ ਸਿੱਖ ਧਰਮ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਹੋ, ਕਿਉਂਕਿ ਤੁਸੀਂ Punjab ਦੇ ਨਾਲ ਜੁੜੇ ਹੋਏ ਹੋ।
ਜੀ।
ਸੋ ਅਜਿਹੇ ਦੇ ਵਿੱਚ ਸਾਡੇ ਜਿੰਨੇ ਦਰਸ਼ਕ ਨੇ ਉਹਨਾਂ ਨੂੰ ਇੱਕੋ ਸਵਾਲ ਹੈ ਕਿ ਸਿੱਖ ਧਰਮ ਦੇ ਵਿੱਚ ਜਾਤ ਦੇ ਆਧਾਰ ਤੇ ਕਿਸੇ ਵੀ ਤਰੀਕੇ ਕਿਸੇ ਵੀ ਚੀਜ਼ ਨੂੰ ਵੰਡਣ ਦਾ ਕੋਈ ਹੱਕ ਹੈ? ਬਲਵਿੰਦਰ, ਤੁਸੀਂ ਦੱਸੋ, ਅੱਜ ਤੱਕ ਸਾਡੇ ਗੁਰੂਆਂ ਨੇ ਇਹ ਦੱਸਿਆ ਕਿ ਤੁਸੀਂ ਜਾਤ ਦੇ ਆਧਾਰ ਤੇ ਵੰਡੋਗੇ ਕੁਝ?
ਨਹੀਂ ਜੀ, ਨਹੀਂ ਨਹੀਂ, ਕਦੇ ਵੀ ਨਹੀਂ ਇੱਦਾਂ
ਅਸੀਂ ਤਾਂ ਲੰਗਰ ਵੀ ਪੰਗਤ 'ਚ ਬਹਿ ਕੇ ਛਕਦੇ ਹਾਂ, ਜਿੱਥੇ ਨਾ ਕਦੇ ਕੋਈ ਜਾਤ ਵੇਖੀ ਜਾਂਦੀ ਹੈ, ਨਾ ਪਾਤ ਵੇਖੀ ਜਾਂਦੀ ਹੈ, ਬਿਲਕੁਲ ਨਹੀਂ।
ਜੀ। ਨਾ ਉੱਚ ਨੀਚ ਭੇਦ ਭਾਵ ਕੋਈ ਨਹੀਂ ਦੇਖਿਆ ਜਾਂਦਾ ਜੀ।
ਸੋ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋ ਰਹੀਆਂ ਨੇ, ਅਜਿਹੇ ਵਿੱਚ ਇਸ ਪਟੀਸ਼ਨ ਦਾ ਤਾਂ ਕੋਈ ਮਾਇਨੇ ਹੀ ਨਹੀਂ ਰਹਿ ਜਾਂਦਾ ਕਿ ਤੁਸੀਂ ਇਹ ਪਟੀਸ਼ਨ ਪਾ ਕੇ ਦੱਸ ਰਹੇ ਹੋ ਕਿ ਹਾਂਜੀ ਇਹ ਜਾਤ ਦੇ ਆਧਾਰ ਤੇ ਕਰਾਈਆਂ ਜਾਣੀਆਂ। ਠੀਕ ਹੈ, ਇੱਕ ਫਿਰਕੇ ਦੀਆਂ, ਇੱਕ ਧਰਮ ਦੀਆਂ ਇਹ ਵੋਟਾਂ ਨੇ, ਪਰ ਉਸ ਦੇ ਵਿੱਚ ਵੋਟਾਂ ਵੀ ਕੌਣ ਪਾ ਸਕਦਾ? ਸਾਬਤ ਸੂਰਤ ਸਿੱਖ ਨੇ ਜਿਹੜੇ, ਉਹਨਾਂ ਦੀ ਹੀ ਵੋਟ ਬਣਾਉਣ ਦਾ ਅਧਿਕਾਰ ਹੁੰਦਾ ਪ੍ਰਬੰਧਕ ਕਮੇਟੀਆਂ ਦੀ, ਉਹੀ ਵੋਟ ਪਾ ਕੇ ਆਪਣੇ ਮੈਂਬਰ, ਆਪਣੇ ਪ੍ਰਧਾਨ ਨੇ ਜਿਹੜੇ ਉਹ ਚੁਣਦੇ ਨੇ। ਪਰ ਅਜਿਹੇ ਦੇ ਵਿੱਚ ਉਹਨਾਂ ਦੇ ਵਿੱਚ ਹੀ ਫੁੱਟ ਪਾਉਣ ਦਾ ਇੱਕ ਨਵਾਂ ਤਰੀਕਾ ਲੱਭ ਲੈਣਾ ਕਿ ਤੁਸੀਂ ਜਾਤ ਦੇ ਆਧਾਰ ਤੇ ਕਰ ਲਓ। ਤੁਸੀਂ ਇਹ ਸੋਚੋ, ਪਹਿਲਾਂ ਤਾਂ ਜਿਸ ਵਿਅਕਤੀ ਨੇ ਪਾਈ ਹੈ, ਪਤਾ ਨਹੀਂ ਉਹਨੇ ਕਿਸ ਆਧਾਰ ਦੇ ਉੱਪਰ ਇਹ ਪਾਈ ਹੋਣੀ ਹੈ ਪਟੀਸ਼ਨ, ਜਿਸ ਨੂੰ ਕੋਰਟ ਨੇ ਵੀ ਰੱਦ ਕੀਤਾ। ਤੁਸੀਂ ਮੰਨੋਗੇ ਬਲਵਿੰਦਰ, ਅੱਜ Punjab ਹਰਿਆਣਾ ਹਾਈ ਕੋਰਟ ਦੇ ਵਿੱਚ ਜਦੋਂ ਜੱਜ ਸਾਹਿਬ ਇਹ ਗੱਲ ਕਹਿ ਰਹੇ ਸੀ, ਉਹਨਾਂ ਨੇ ਵੀ ਸਿੱਖ ਧਰਮ ਦਾ ਤਰਕ ਦਿੱਤਾ।
ਜੀ।
ਉਹ ਕਹਿੰਦੇ ਤੁਹਾਡੇ ਸਿੱਖ ਧਰਮ ਦੇ ਵਿੱਚ ਤਾਂ ਜਾਤ ਦੇ ਆਧਾਰ ਤੇ ਕੁਝ ਵੀ ਵੰਡਣ ਦਾ ਹੱਕ ਹੀ ਨਹੀਂ ਹੈ, ਤੁਹਾਨੂੰ ਇਹ ਹੱਕ ਮਿਲਿਆ ਹੀ ਨਹੀਂ। ਗੁਰੂ ਸਾਹਿਬ ਨੇ ਕਿਹਾਗਾ ਬਰਾਬਰ ਰੱਖ ਕੇ ਚੱਲੋ ਸਾਰਾ ਕੁਝ, ਤੁਸੀਂ ਕਿਸ ਆਧਾਰ ਤੇ ਇਹ ਪਟੀਸ਼ਨਾਂ ਪਾ ਰਹੇ ਹੋ? ਸੋ ਇਹ ਬੇਬੁਨਿਆਦੀ ਪਟੀਸ਼ਨਾਂ ਪਾ ਕੇ ਜਿੱਥੇ ਅਸੀਂ ਆਪਣਾ ਵੀ ਖਰਾਬ ਕਰ ਰਹੇ ਹਾਂ, ਆਪਣੀ ਛਵੀ ਵੀ ਖਰਾਬ ਕਰ ਰਹੇ ਹਾਂ ਵੀ ਸ਼ਾਇਦ ਸਾਡੇ ਕੋਲ ਇੰਨੀ ਨੌਲੇਜ ਨਹੀਂ ਹੈ, ਤਾਂ ਉੱਥੇ ਅਸੀਂ ਕੋਰਟ ਦਾ ਵੀ ਬਹੁਤ ਸਾਰਾ ਟਾਈਮ ਜਾਇਆ ਕਰ ਰਹੇ ਹਾਂ, ਜੋ ਕਿ ਬਹੁਤ ਜ਼ਿਆਦਾ ਕੀਮਤੀ ਹੈ। ਸੋ ਅਜਿਹੀਆਂ ਚੀਜ਼ਾਂ ਤੋਂ ਜਿੰਨਾ ਬਚਿਆ ਜਾਵੇ ਉਨਾ ਹੀ ਠੀਕ ਹੈ। ਜੀ
ਜੀ। ਸੋ ਦੂਜੇ ਪਾਸੇ ਨਾਲ ਹੀ ਗੱਲ ਕਰਾਂਗੇ ਕਿਸਾਨਾਂ ਦੀ। ਕਿਸਾਨ ਆਪਣੀ ਮੰਗਾਂ ਨੂੰ ਲੈ ਕੇ khanauri border ਹੋ ਗਿਆ, Shambhu Border ਹੋ ਗਿਆ ਤੇ ਬੈਠੇ ਹੋਏ ਨੇ ਤੇ ਲਗਾਤਾਰ ਕੇਂਦਰ ਨੂੰ ਅਪੀਲ ਕਰ ਰਹੇ ਨੇ, ਚੇਤਾਵਨੀ ਦਿੰਦੇ ਨੇ ਵਿੱਚ ਵਿੱਚ ਵੀ ਸਾਡੀ ਮੰਗਾਂ ਮੰਨੋ, ਅਸੀਂ ਐਂ ਕਰ ਦਾਂਗੇ। ਤੇ ਹੁਣ ਕਿਸਾਨ ਇਕੱਠੇ ਵੀ ਹੋ ਗਏ ਨੇ, ਟਰੈਕਟਰ ਮਾਰਚ ਹੁਣ ਕੱਢਿਆ ਜਾਵੇਗਾ ਜੀ।
ਜੀ ਬਿਲਕੁਲ, ਅੱਜ ਸਰਵਨ ਸਿੰਘ ਪੰਧੇਰ ਹੁਣੀ ਜੋ ਕਿ ਮਾਝੇ ਏਰੀਏ ਦੇ ਵਿੱਚ ਸੀਗੇ ਤੇ ਬਹੁਤ ਸਾਰੇ ਕਿਸਾਨਾਂ ਦੇ ਇੱਕ ਵੱਡੇ ਸਮੂਹ ਦੇ ਨਾਲ ਮੌਜੂਦ ਸੀ, ਤਾਂ ਉੱਥੇ ਤਿਆਰੀਆਂ ਵਿੱਢ ਦਿੱਤੀਆਂ ਗਈਆਂ ਬਲਵਿੰਦਰ। ਉਹ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਨੇ ਲਾਮਬੰਦ ਕਰਨਾ ਸ਼ੁਰੂ ਕਰ ਦਿੱਤਾ ਕਿਸਾਨਾਂ ਨੂੰ, ਤੇ 50 ਤੋਂ ਵੱਧ ਟਰਾਲੀਆਂ ਕਹਿੰਦੇ ਅਸੀਂ ਹਰ ਰੋਜ਼ ਬਾਰਡਰ ਵੱਲ ਨੂੰ ਭੇਜਾਂਗੇ। ਇਹਦਾ ਮਤਲਬ ਹੈ ਕਿ ਜਿਹੜਾ ਇਕੱਠ ਹੈ ਉਹ ਹੁਣ ਵਧਣਾ ਸ਼ੁਰੂ ਹੋ ਗਿਆ ਹੈ। ਇਕੱਠ ਵਧਣ ਸ਼ੁਰੂ ਹੋਣ ਦਾ ਕਾਰਨ ਹੈ ਕਿ ਜਿਹੜਾ ਗੱਠਜੋੜ ਹੋਇਆ ਹੈ, SKM ਨੇ ਜਿਸ ਤਰ੍ਹਾਂ ਨਾਲ ਐਫਰਟਸ ਕੀਤੇ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਐਫਰਟਸ ਕੀਤੇ ਤੇ Dallewal ਸਾਹਿਬ ਉਹਨਾਂ ਦੀ ਜਿਹੜੀ ਜਥੇਬੰਦੀ ਹੈ ਉਹਨਾਂ ਨੇ ਐਫਰਟਸ ਕੀਤੇ, ਉਹ ਸਾਰੇ ਐਫਰਟਸ ਦੇ ਕਰਕੇ Punjab ਦੇ ਲੋਕ ਖੁਸ਼ ਹੋਏ ਨੇ, ਕਿਸਾਨ ਖੁਸ਼ ਹੋਏ ਨੇ। ਕਿਉਂਕਿ ਕਈ ਵਾਰੀ ਬਲਵਿੰਦਰ ਕੀ ਹੋ ਜਾਂਦਾ, ਤੁਸੀਂ ਜਾਣਾ ਚਾਹੁੰਦੇ ਹੁੰਦੇ ਹੋ ਅੰਦੋਲਨ ਦੇ ਵਿੱਚ, ਇਹੋ ਜਿਹੀਆਂ ਚੀਜ਼ਾਂ ਦੇ ਵਿੱਚ, ਪਰ ਤੁਸੀਂ ਬੰਨੇ ਜਾਂਦੇ ਹੋ, ਕਿਉਂਕਿ ਤੁਸੀਂ ਕਿਸੇ ਨਾ ਕਿਸੇ ਜਥੇਬੰਦੀ ਦਾ ਹਿੱਸਾ ਹੁੰਦੇ ਹੋ, ਤੁਸੀਂ ਚਾਹ ਕੇ ਵੀ ਨਹੀਂ ਜਾ ਸਕਦੇ। ਪਰ ਹੁਣ ਜੋ ਇਹ ਏਕਤਾ ਹੋਈ ਹੈ, ਇਹਦੇ ਨਾਲ ਹੁਣ ਹਰ ਇੱਕ ਕਿਸਾਨ, ਚਾਹੇ ਉਹ Punjab ਦਾ ਚਾਹੇ ਕਿਸੇ ਵੀ ਸੂਬੇ ਦਾ, ਉਹ ਜਾ ਸਕਦਾ ਹੈ। ਪਰ ਨਾਲ ਨਾਲ ਹੁਣ ਗੱਲ ਇਹ ਵੀ ਹੈ ਕਿ ਜਿੱਥੇ ਟਰਾਲੀਆਂ ਟਰੈਕਟਰ ਜਾਣੇ ਸ਼ੁਰੂ ਹੋ ਗਏ ਨੇ ਸ਼ੰਭੂ ਵੱਲ ਤੇ ਖਨੌਰੀ ਵੱਲ, ਤੇ ਉੱਥੇ ਹੀ ਨਾਲ ਨਾਲ 15 ਜਨਵਰੀ ਦੀ ਵੇਟ ਜ਼ਰੂਰ ਦਰਸ਼ਕ ਕਰ ਰਹੇ ਨੇ, ਕਿਉਂਕਿ 15 ਨੂੰ ਇੱਕ ਫਾਈਨਲ ਮੀਟਿੰਗ ਹੋਣੀ ਹੈ। ਉਸ ਮੀਟਿੰਗ ਦੇ ਵਿੱਚ ਸਾਫ਼ ਕਰ ਦਿੱਤਾ ਜਾਏਗਾ ਕਿ ਗੱਠਜੋੜ ਹੋ ਗਿਆ ਤੇ ਅਗਲੀ ਰਣਨੀਤੀ ਕੀ ਹੈ। ਪਰ ਹੁਣ ਇਹ ਪਹਿਲਾਂ ਵੀ ਹੋ ਸਕਦਾ ਹੈ, ਇਹ 15 ਜਨਵਰੀ ਨਹੀਂ, ਕਿਉਂਕਿ ਜਿਹੜੇ khanauri border ਦੇ ਉੱਪਰ ਜਥੇਬੰਦੀਆਂ ਬੈਠੀਆਂ ਨੇ, ਉਹਨਾਂ ਨੇ ਅਪੀਲ ਕੀਤੀ ਹੈ। ਉਹ ਜਥੇਬੰਦੀਆਂ ਇਹ ਗੱਲ ਕਹਿ ਰਹੀਆਂ ਨੇ, ਕਹਿੰਦੀਆਂ ਕਿ 15 ਜਨਵਰੀ ਤੱਕ ਦਾ ਵੇਟ ਨਹੀਂ ਕਰ ਸਕਦੇ ਅਸੀਂ।
ਜੀ।
ਕਿਉਂ ਨਹੀਂ ਕਰ ਸਕਦੇ? ਕਿਉਂਕਿ Dallewal ਸਾਹਿਬ ਉਹਨਾਂ ਦੀ ਸਿਹਤ ਬਹੁਤ ਨਾਜ਼ੁਕ ਹੈ। ਅਸੀਂ ਉਹਨਾਂ ਨੂੰ ਇਹ ਨਹੀਂ ਕਹਿ ਸਕਦੇ ਕਿ ਅਸੀਂ ਅਜੇ ਸੋਚ ਰਹੇ ਹਾਂ, ਤੁਸੀਂ 15 ਤੱਕ ਦਾ ਵੇਟ ਕਰ ਲਓ। ਨਹੀਂ, 15 ਤੱਕ ਦਾ ਵੇਟ ਸੰਭਵ ਨਹੀਂ ਹੈ। ਅੱਜ 11 ਤਰੀਕ ਹੋ ਗਈ ਹੈ। ਸੋ ਅਜਿਹੇ ਦੇ ਵਿੱਚ ਬਹੁਤ ਛੇਤੀ ਹੋ ਸਕਦਾ ਕੱਲ ਤੱਕ ਹੀ ਇਹ ਚੀਜ਼ ਹੋ ਜਾਵੇ ਕਿ ਇਹਨਾਂ ਦਾ ਆਪਸ 'ਚ ਫਾਈਨਲ ਹੋ ਜਾਵੇ ਸਾਰਾ ਕੁਝ, ਤੇ ਜਿਸ ਤੋਂ ਬਾਅਦ ਅਗਲੀਆਂ ਗਤੀਵਿਧੀਆਂ ਨੇ ਜਿਹੜੀਆਂ ਰਣਨੀਤੀਆਂ ਨੇ ਉਹ ਉਲੀਕੀਆਂ ਜਾਣਗੀਆਂ। ਵੱਡੇ ਪੱਧਰ ਦੇ ਉੱਪਰ ਕਿਸਾਨ ਤੁਰ ਪਏ ਨੇ ਪਹਿਲਾਂ ਹੀ। ਸੋ ਤੁਰਨ ਤੋਂ ਬਾਅਦ ਹੁਣ ਅੱਗੇ ਕੀ ਹੁੰਦਾ ਹੈ, ਇਹ ਦੇਖਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਵੀ ਹੈ, ਲਾਜ਼ਮੀ ਵੀ ਹੈ, ਦਿਲਚਸਪ ਵੀ ਹੈ, ਕਿਉਂਕਿ ਉਧਰ ਹਰਿਆਣਾ ਬਾਰਡਰ ਆਪਾਂ ਨੂੰ ਪਤਾ ਹੀ ਹੈ ਸਥਿਤੀ ਕਿਸ ਤਰ੍ਹਾਂ ਦੀ ਬਣੀ ਹੋਈ ਹੈ। ਪਰ ਜਿਸ ਤਰ੍ਹਾਂ ਦਾ ਟਿਕੈਤ ਸਾਹਿਬ ਹੁਣਾਂ ਦਾ ਬਿਆਨ ਆਉਂਦਾ ਹੈ, ਉਹ ਕਹਿੰਦੇ ਕਿ ਜੇ ਇਹੋ ਜਿਹਾ ਕੁਝ ਹੀ ਰਿਹਾ ਤਾਂ ਫਿਰ ਹਰਿਆਣਾ ਦੇ ਕਿਸਾਨ ਵੀ ਆਉਣਗੇ। ਜੇ ਹਰਿਆਣਾ ਦੇ ਕਿਸਾਨ ਵੀ ਇਸ ਮੈਦਾਨ ਦੇ ਵਿੱਚ ਆ ਜਾਂਦੇ ਨੇ ਬਲਵਿੰਦਰ, ਤਾਂ ਸਵਾਲ ਇਹ ਹੈ ਵੀ ਫਿਰ ਜਿਹੜਾ ਸੈਂਟਰ ਦੇ ਵਿੱਚ ਬਾਰਡਰ ਬਣਾਏ ਗਏ ਨੇ, ਫਿਰ ਉਹ ਹਰਿਆਣਾ ਦੇ ਕਿਸਾਨ ਢਾਉਣਗੇ, Punjab ਦੇ ਢਾਉਣਗੇ, ਮਿਲ ਕੇ ਢਾਉਣਗੇ, ਸਥਿਤੀ ਕਿਸ ਤਰ੍ਹਾਂ ਦੀ ਹੋਏਗੀ?
ਜੀ
ਤੇ ਇਸ ਦੇ ਵਿੱਚ ਨੁਕਸਾਨ ਵੀ ਦੇਖੋ ਹੋ ਸਕਦਾ, ਅਸੀਂ ਨਹੀਂ ਕਹਿੰਦੇ ਇਹ ਗੱਲ, ਪਰ ਕਈ ਚੀਜ਼ਾਂ ਨੇ ਜਿਹੜੀਆਂ ਉਹ ਸਾਰਿਆਂ ਨੂੰ ਧਿਆਨ ਵਿੱਚ ਰੱਖ ਕੇ ਚੱਲਣਾ ਪੈਂਦਾ ਇਸ ਚੀਜ਼ ਨੂੰ ਲੈ ਕੇ। ਸੋ ਦੇਖੋ ਅੱਗੇ ਕੀ ਬਣਦਾ। ਸੋ ਨਿਗਾਹ ਜਿਹੜੀ ਉਹ ਤਾਂ ਟਿਕੀ ਹੋਈ ਹੈ।
ਜੀ।
ਜੀ।
ਸੋ ਨਾਲ ਹੀ ਗੱਲ ਕਰਾਂ ਜੀ, ਜਿੱਥੇ ਗਿਆਨੀ ਰਘਬੀਰ ਸਿੰਘ ਵੱਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦਾ ਸਵਾਗਤ ਕੀਤਾ ਗਿਆ, ਕਿਉਂਕਿ Jathedar ਸਾਹਿਬ ਲਗਾਤਾਰ ਤਾੜਨਾ ਕਰਦੇ ਹੋਏ ਨਜ਼ਰ ਆਉਂਦੇ ਸੀ ਵੀ ਜੋ ਆਦੇਸ਼ ਹੋਏ ਨੇ ਉਹਨਾਂ ਨੂੰ ਇਨ ਬਿਨ ਲਾਗੂ ਕੀਤਾ ਜਾਵੇ, ਪਰ ਸੁਧਾਰ ਲਹਿਰ ਵਾਲੇ ਸਵਾਲ ਚੁੱਕਦੇ ਹੋਏ ਮੁੜ ਤੋਂ ਫਿਰ ਨਜ਼ਰ ਆ ਰਹੇ ਨੇ ਜੀ।
ਜੀ ਬਿਲਕੁਲ ਬਲਵਿੰਦਰ, ਇੱਕ ਪਾਸੇ ਜਿੱਥੇ ਅਸਤੀਫੇ ਦੀ ਗੱਲ ਕੀਤੀ, ਅਸਤੀਫੇ ਦੀ ਸਿਫਤ ਕੀਤੀ ਗਈ ਕਿ ਚਲੋ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨਿਆ, ਤਾਂ ਦੂਜੇ ਪਾਸੇ Jathedar ਸਾਹਿਬ ਵੀ ਇਹ ਗੱਲ ਕਹਿੰਦੇ ਨੇ ਕਿ ਜੋ 7 ਮੈਂਬਰੀ ਕਮੇਟੀ ਬਣਾਈ ਹੈ ਉਹਦੇ ਤੋਂ ਆਨਾਕਾਨੀ ਕਿਉਂ?
ਜੀ।
ਕਿਉਂਕਿ ਤੁਸੀਂ ਦੇਖੋ ਕਿ 7 ਮੈਂਬਰੀ ਕਮੇਟੀ ਦਾ ਤਾਂ ਕਿਤੇ ਜ਼ਿਕਰ ਹੀ ਨਹੀਂ। ਜਿੰਨੀਆਂ ਵੀ ਮੀਟਿੰਗਾਂ ਹੋਈਆਂ ਨੇ, ਕੱਲ ਵੀ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ ਹੈ, 7 ਮੈਂਬਰੀ ਕਮੇਟੀ ਦਾ ਕਿਤੇ ਵੀ ਜ਼ਿਕਰ ਨਹੀਂ ਹੋਇਆ। ਹਾਲਾਂਕਿ ਸਰਨਾ ਸਾਹਿਬ ਅੱਜ ਜ਼ਰੂਰ ਇੱਕ ਨਿੱਜੀ ਚੈਨਲ ਨੂੰ ਕਹਿ ਰਹੇ ਸੀ, ਕਹਿੰਦੇ ਅਸੀਂ ਤਾਂ ਇਹ ਗੱਲ ਕਹੀ ਨਹੀਂ ਕਿ ਕਮੇਟੀ ਰੱਦ ਹੈ, ਕਹਿੰਦੇ Jathedar ਸਾਹਿਬ ਦਾ ਹੁਕਮ ਹੈ ਜਿਹੜਾ ਅਸੀਂ ਮੰਨਾਂਗੇ, ਉਹ ਸਟੈਂਡ ਹੈ ਜਿਹੜੀ ਕਮੇਟੀ। ਪਰ ਸਵਾਲ ਤਾਂ ਇਹ ਵੀ ਅਸਤੀਫਾ ਪ੍ਰਵਾਨ ਹੋ ਗਿਆ, ਹੁਣ ਅਗਲਾ ਪ੍ਰੋਸੈਸ ਹੈ ਜਿਹੜਾ ਉਹ ਤਾਂ ਕਰਨਾ ਹੀ 7 ਮੈਂਬਰੀ ਕਮੇਟੀ ਨੇ ਹੈ Jathedar ਸਾਹਿਬ ਦੇ ਹੁਕਮਾਂ ਦੇ ਮੁਤਾਬਕ। ਨਵੀਆਂ ਭਰਤੀਆਂ ਨੇ ਜਿਹੜੀਆਂ ਉਹ ਕਮੇਟੀ ਨੇ ਕਰਨੀਆਂ ਨੇ, ਨਵੀਆਂ ਭਰਤੀਆਂ ਕਰਨ ਤੋਂ ਬਾਅਦ ਅਗਲੇ ਜਿੰਨੇ ਫੈਸਲੇ ਲੈਣੇ ਨੇ ਉਹ ਕਮੇਟੀ ਨੇ ਲੈਣੇ ਨੇ, ਉਹ 7 ਮੈਂਬਰੀ ਨੇ। ਪਰ ਉਹ 7 ਮੈਂਬਰੀ ਕਮੇਟੀ ਹੈ ਕਿੱਥੇ? 2 ਦਸੰਬਰ ਤੋਂ ਲੈ ਕੇ ਹੁਣ ਤੱਕ ਤੁਸੀਂ ਲਾ ਲਓ ਵੀ ਲਗਭਗ 1.5 ਮਹੀਨੇ ਦਾ ਸਮਾਂ ਹੋ ਗਿਆ, 7 ਮੈਂਬਰੀ ਕਮੇਟੀ ਤਾਂ ਦਿਖੀ ਹੀ ਨਹੀਂ। ਇਹਦਾ ਮਤਲਬ ਸ਼ਾਇਦ ਐਗਜ਼ਿਸਟੈਂਸ ਹੈ ਨਹੀਂ, ਜਾਂ ਫਿਰ Akali Dal ਉਸ 7 ਮੈਂਬਰੀ ਕਮੇਟੀ ਨੂੰ ਮੰਨ ਹੀ ਨਹੀਂ ਰਹੀ। ਜੇ ਮੰਨ ਨਹੀਂ ਰਹੀ ਤੇ ਫਿਰ ਸ੍ਰੀ ਅਕਾਲ ਤਖਤ ਸਾਹਿਬ ਦੇ ਜੋ ਹੁਕਮ ਨੇ ਫਿਰ ਉਹ ਕਿੱਥੇ ਨੇ? ਸਵਾਲ ਇਹ ਵੀ ਵੱਡਾ ਹੈ। ਸੋ ਕਿਤੇ ਨਾ ਕਿਤੇ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਘੁੰਮ ਘੁਮਾ ਕੇ ਫਿਰ ਉੱਥੇ ਆ ਕੇ ਖੜ ਜਾਂਦੀਆਂ ਨੇ ਕਿ ਫੈਸਲੇ ਜੇ ਮੰਨਣੇ ਨੇ, ਮੰਨ ਲਓ ਤੁਹਾਡੇ ਖਿਲਾਫ 10 ਫੈਸਲੇ ਨੇ, ਫਿਰ 10 ਦੇ 10 ਮੰਨ ਕੇ ਗਲਤੀ ਮੰਨ ਲੀਜੇ ਤਾਂ ਉਸ ਨੂੰ ਪੈਕ ਕਰ ਦਿਓ, ਬੰਦ ਕਰ ਦਿਓ।
ਜੀ
ਪਰ ਨਹੀਂ, Akali Dal ਇਹ ਵੀ ਨਹੀਂ ਚਾਹ ਰਿਹਾ। ਜਿੱਦਾਂ ਜਿੱਦਾਂ ਉਹਨਾਂ ਨੂੰ ਲੱਗਦਾ ਵੀ ਸ਼ਾਇਦ ਅਸੀਂ ਇਹ ਇੱਕ ਫੈਸਲਾ ਮੰਨਾਂਗੇ ਤਾਂ ਸ਼ਾਇਦ ਸਾਡੇ ਲਈ ਹਾਲਾਤ ਸੌਖੇ ਹੋ ਜਾਣ, ਤਾਂ ਉਹ ਇੱਕ ਫੈਸਲਾ ਮੰਨ ਲਿਆ ਜਾਂਦਾ ਹੈ, ਉਦੋਂ ਤੱਕ ਦੂਸਰਾ ਫੈਸਲਾ ਸਿਰ ਤੇ ਆ ਕੇ ਖੜ ਜਾਂਦਾ ਹੈ। ਹੁਣ ਸਵਾਲ 7 ਮੈਂਬਰੀ ਕਮੇਟੀ ਤੇ ਵੀ ਖੜੇ ਹੋ ਗਏ ਨੇ, ਕਿਉਂਕਿ ਸ਼ਾਇਦ 7 ਮੈਂਬਰੀ ਕਮੇਟੀ ਤੇ ਹੋ ਸਕਦਾ Akali Dal ਨੂੰ ਵੀ ਕਿਸੇ ਤਰੀਕੇ ਦਾ ਖਤਰਾ ਹੋਵੇ ਵੀ ਇਹ 7 ਮੈਂਬਰੀ ਕਿਤੇ ਸਾਡੇ ਖਿਲਾਫ ਹੀ ਨਾ ਭੁਗਤਣ ਲੱਗ ਜੇ। ਇਸ ਕਰਕੇ ਕਈ ਚੀਜ਼ਾਂ ਨੇਗੀਆਂ, ਪਰ 7 ਮੈਂਬਰੀ ਕਮੇਟੀ ਹੈ ਕਿੱਥੇ ਹੈ? 7 ਮੈਂਬਰੀ ਕਮੇਟੀ ਦੇ ਉਹ 7 ਮੈਂਬਰ ਕਿੱਥੇ ਹੈ? ਉਹ ਤਾਂ ਮੀਡੀਆ ਸਾਹਮਣੇ ਵੀ ਨਹੀਂ ਆਏ ਹਜੇ ਤੱਕ, ਨਾ ਉਹਨਾਂ ਦਾ ਕੋਈ ਬਿਆਨ ਆਇਆ ਕਿਸੇ ਤਰੀਕੇ ਦਾ। ਸੋ ਸਵਾਲ ਤਾਂ ਇਹਦੇ ਵਿੱਚ ਵੀ ਕਈ ਤਰ੍ਹਾਂ ਦੇ ਨੇ ਬਲਵਿੰਦਰ ਜੀ।
ਜੀ। ਸੋ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿੱਥੇ ਨਸ਼ੇ ਨੂੰ ਲੈ ਕੇ Punjab ਦੇ ਵਿੱਚ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ, ਅੱਜ ਉਹਨੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਇੱਕ ਗਰੁੱਪ ਮੀਟਿੰਗ ਕੀਤੀ ਹੈ। ਹੋਰ ਵੀ ਸੂਬਿਆਂ ਦੇ ਮੁੱਖ ਮੰਤਰੀ ਨਾਲ ਜੁੜੇ ਹੋਏ ਸੀ ਤੇ ਉਹਨਾਂ ਨੇ ਜਿਵੇਂ ਸਰਹੱਦ ਨੂੰ ਲੈ ਕੇ, ਸੁਰੱਖਿਆ ਨੂੰ ਲੈ ਕੇ ਤੇ ਨਸ਼ੇ ਦੇ ਮੁੱਦੇ ਨੂੰ ਲੈ ਕੇ ਗੱਲ ਕੀਤੀ ਹੈ ਜੀ।
ਜੀ ਬਿਲਕੁਲ, ਇੱਕ ਵੱਡਾ ਮੁੱਦਾ ਹੈ ਸਾਡੇ ਸੂਬੇ ਦੇ ਲਈ। ਅਸੀਂ ਇਹ ਨਹੀਂ ਕਹਿੰਦੇ ਕਿ Punjab ਦੇ ਵਿੱਚ ਨਸ਼ਾ ਹੈ, ਅਸੀਂ ਇਹ ਵੀ ਨਹੀਂ ਕਹਿੰਦੇ ਕਿ Punjab ਦੇ ਲੋਕ ਨਸ਼ੇੜੀ ਨੇ, ਪਰ ਅਸੀਂ ਸਭ ਤੋਂ ਵੱਧ ਕਿਉਂ ਫਸੇ ਹੋਏ ਹਾਂ?
ਜੀ।
ਕਿਉਂਕਿ ਅਸੀਂ ਸਰਹੱਦ ਤੇ ਬੈਠੇ ਹਾਂ। ਸਾਡਾ Punjab ਹੈ ਜਿਹੜਾ ਉਹ ਅੱਧਿਓਂ ਜ਼ਿਆਦਾ ਕਿਸੇ ਗਵਾਂਢੀ ਦੇਸ਼ ਦੀ ਸਰਹੱਦ ਨਾਲ ਲੱਗਦਾ ਹੈ। ਸੂਬਿਆਂ ਦੀਆਂ ਸਰਹੱਦਾਂ ਵੱਖਰੀ ਗੱਲ ਹੈ, ਅਸੀਂ ਘਿਰੇ ਹੋਏ ਹਾਂ ਸਰਹੱਦਾਂ ਕਰਕੇ। ਇਸੇ ਕਰਕੇ ਬਹੁਤ ਸਾਰੀਆਂ ਜਿਹੜੀਆਂ ਸਮੱਸਿਆਵਾਂ ਨੇ ਅਸੀਂ ਇਹਨਾਂ ਦੇ ਵਿੱਚ ਘਿਰੇ ਹੋਏ ਹਾਂ। ਪਰ ਸਵਾਲ ਇਹ ਹੈ ਕਿ ਇਹਦੇ ਲਈ ਪਹਿਲਾਂ ਕੈਪਟਨ ਸਾਹਿਬ ਨੇ ਸਹੁੰ ਖਾ ਲਈ, ਫਿਰ ਸਾਡੇ ਸੀਐਮ ਮੌਜੂਦਾ ਭਗਵੰਤ ਮਾਨ ਸਾਹਿਬ ਨੇ ਜਿਹੜੇ, ਉਹਨਾਂ ਨੇ ਵੀ ਬੜੇ ਵਾਅਦੇ ਕਰਤੇ, ਪਰ ਵਾਅਦੇ ਸਾਨੂੰ ਤਾਂ ਨਹੀਂ ਦਿਖੇ ਹਾਲੇ ਤੱਕ ਕਿਤੇ ਵੀ, ਵੀ ਇੱਕ ਵੀ ਵਾਅਦਾ ਜਿਹੜਾ ਨਸ਼ੇ ਨੂੰ ਲੈ ਕੇ ਪੂਰਾ ਹੁੰਦਾ ਹੋਇਆ ਨਜ਼ਰ ਆਉਂਦਾ ਹੋਵੇ।
ਸਿੱਧੂ ਸਾਹਿਬ, ਨਸ਼ੇ ਨੂੰ ਲੈ ਕੇ ਤੁਸੀਂ ਨਹੀਂ ਦੱਸੋਗੇ ਨਸ਼ਾ ਖਤਮ ਹੋਇਆ ਨਹੀਂ ਹੋਇਆ, ਤੁਹਾਡੇ ਆਂਢ ਗੁਆਂਢ ਦੇ ਲੋਕ ਦੱਸਣਗੇ, ਕਿਉਂਕਿ ਤੁਹਾਡੇ ਗੁਆਂਢ 'ਚ ਵਿਕਦਾ ਹੈ।
ਬਿਲਕੁਲ ਵਾਜਿਬ ਗੱਲ ਜੀ,
ਐਮਐਲਏ ਰਿਪੋਰਟ ਨਹੀਂ ਦੇਣੀ, ਥਾਣੇਦਾਰ ਨੇ ਨਹੀਂ ਦੇਣੀ, ਆਂਢ ਗੁਆਂਢ ਦੱਸਦਾ ਵੀ ਨਸ਼ਾ ਵਿਕਦਾ ਨਹੀਂ ਵਿਕਦਾ ਜੀ।
ਬਿਲਕੁਲ।
ਮੈਂ ਅੰਕੜੇ ਜੋ ਮਰਜ਼ੀ ਪੇਸ਼ ਕਰੀ ਜਾਵਾਂ, ਇੰਨੇ ਨਸ਼ਾ ਤਸਕਰ ਫੜ ਲਈ, ਇੰਨੀ ਡਰੱਗ ਫੜ ਲਈ, ਪਰ ਗੁਆਂਢ ਨੇ ਦੱਸਣਾ, ਮੇਰੇ ਗੁਆਂਢੀ ਨੇ ਦੱਸਣਾ।
ਗਵਾਂਢ ਨੇ ਦੱਸਣਾ।
ਮੈਂ
ਬਲਵਿੰਦਰ, ਇਹ ਵੀ ਗੱਲ ਹੈ, ਗਵਾਂਢ ਨੇ ਦੱਸਣਾ ਹੈ। ਆਪਾਂ ਵੀ ਸ਼ਾਇਦ ਮੈਨੂੰ ਲੱਗਦਾ ਕਿ ਇਹੋ ਜਿਹੇ ਇੱਕ ਦੋ ਜਾਣਿਆਂ ਨੂੰ ਜਾਣਦੇ ਆ ਜਿਹੜੇ ਜਦੋਂ ਨਸ਼ੇ ਦੇ ਖਿਲਾਫ ਕੰਪਲੇਂਟ ਕਰਦੇ ਨੇ ਤਾਂ ਫਿਰ ਉਹਨਾਂ ਨਾਲ ਕੀ ਹੁੰਦਾ, ਉਹਨਾਂ ਨਾਲ ਕੀ ਹੁੰਦਾ ਉਹਨਾਂ ਤੇ?
ਜੀ ਉਹਨਾਂ ਕਾਰਵਾਈ ਹੁੰਦੀ ਹੈ ਜੀ।
ਜਿਹੜੇ ਨਸ਼ੇ ਦੇ ਖਿਲਾਫ ਕੰਪਲੇਂਟ ਕਰ ਰਹੇ ਨੇ, ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਕੰਪਲੇਂਟ ਕਰ ਰਹੇ ਨੇ, ਉਹਨਾਂ ਦੇ ਉੱਪਰ ਹੀ ਉਲਟਾ ਕਾਰਵਾਈ ਹੋ ਰਹੀ ਹੈ, ਉਹਨਾਂ ਨੂੰ ਥਾਣਿਆਂ 'ਚ ਘਸੀਟਿਆ ਜਾ ਰਿਹਾ ਹੈ।
ਹਾਂਜੀ, ਕਿੱਸੇ ਜਾਂਦਾ ਜੀ,
ਤੁਸੀਂ ਸੋਚੋ ਕਿ ਜਿਹੜਾ ਬੰਦਾ ਸਿਰਫ ਤੁਹਾਨੂੰ ਇੱਕ ਜਾਣਕਾਰੀ ਦੇ ਰਿਹਾ ਹੈ, ਜੇ ਤੁਸੀਂ ਉਹਨੂੰ ਹੀ ਥਾਣੇ ਦੇ ਵਿੱਚ ਹਰਾਸ ਕਰੋਗੇ, ਤੁਹਾਨੂੰ ਕਿਉਂ ਕੋਈ ਜਾਣਕਾਰੀ ਦੇਵੇਗਾ?
ਜਾਣ ਕੇ ਦੇਗਾ
ਠੀਕ ਹੈ। ਸੋ ਕਹਿਣੀ ਤੇ ਕਰਨੀ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ। ਫਿਲਹਾਲ ਤਾਂ ਕਿਤੇ ਇਹੋ ਜਿਹੀ ਸਥਿਤੀ ਨਹੀਂ ਲੱਗ ਰਹੀ ਕਿ ਹਾਂ ਭਗਵੰਤ ਮਾਨ ਸਰਕਾਰ ਤਾਂ ਇਹਨਾਂ ਨੇ ਤਾਂ ਨੰਬਰ ਵੀ ਬਹੁਤ ਜਾਰੀ ਕੀਤੇ ਸੀ ਬਲਵਿੰਦਰ ਜੀ, ਉਹ ਨੰਬਰ ਕਿੱਥੇ ਨੇ ਹੁਣ?
ਜੀ।
ਅਸੀਂ ਤਾਂ ਦਰਸ਼ਕਾਂ ਨੂੰ ਕਹਿੰਦੇ ਹਾਂ ਕਿ ਮਿਲਾ ਕੇ ਦੇਖ ਲਿਓ, ਹੋ ਸਕਦਾ ਚੱਲਦੇ ਵੀ ਨੇ ਕਿ ਨਹੀਂ ਚੱਲਦੇ ਨਾ, ਇਸ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ।
ਚੱਲਦੇ ਵੀ ਹੋਣ।
ਸੋ ਇਹ ਕਹਿਣਾ ਤੇ ਕਰਨਾ ਬੜੀ ਵੱਖਰੀ ਗੱਲ ਆ, ਪਰ ਹਾਲਾਤ ਨੇ ਜਿਹੜੇ ਉਹ ਸੂਬੇ ਦੇ ਕੁਝ ਹੋਰ ਹੀ ਕਹਿੰਦੇ ਨੇ ਹਰ ਰੋਜ਼। ਪਹਿਲੀ ਗੱਲ ਇਹ ਹੈ ਵੀ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਇੰਨੇ ਇੰਨੇ ਤਸਕਰ ਫੜ ਲਏ, ਇੰਨਾ ਨਸ਼ਾ ਫੜ ਲਿਆ, ਤੁਸੀਂ ਇਹ ਕਿਉਂ ਨਹੀਂ ਦੱਸ ਦਿੰਦੇ ਵੀ ਇਹ ਨਸ਼ਾ ਇੰਨਾ ਆ ਕਿੱਧਰੋਂ ਰਿਹਾ? ਕੀ ਸਾਰੇ ਦਾ ਸਾਰਾ ਨਸ਼ਾ ਸਰਹੱਦ ਟੱਪ ਕੇ ਆ ਰਿਹਾ ਜਾਂ ਫਿਰ ਸਰਹੱਦ ਦੇ ਅੰਦਰਲੇ ਪਾਸੇ ਵੀ ਬਹੁਤ ਕੁਝ ਹੋ ਰਿਹਾ? ਕਿਉਂਕਿ ਰਾਜਸਥਾਨ ਦਾ ਵੀ ਬਾਰਡਰ ਸਾਨੂੰ ਲੱਗਦਾ, ਹਰਿਆਣੇ ਦਾ ਬਾਰਡਰ ਵੀ ਸਾਨੂੰ ਲੱਗਦਾ, ਬਹੁਤ ਕੁਝ ਹੋ ਰਿਹਾ ਹੈਗਾ।
ਜੀ
ਸੋ ਕਈ ਸਥਿਤੀਆਂ ਨੇ ਜਿਹੜੀਆਂ ਉਹ ਸਰਕਾਰ ਵੀ ਅਜੇ ਸਪਸ਼ਟ ਕਰਨ ਦੇ ਵਿੱਚ ਬਲਵਿੰਦਰ ਨਹੀਂ ਆ ਰਹੀ। ਜੀ।
ਜੀ। ਸੋ ਆਖਰੀ ਖਬਰ ਲਵਾਂਗੇ ਜੀ ਦਿੱਲੀ ਚੋਣਾਂ ਨੂੰ ਲੈ ਕੇ, ਜਿੱਥੇ ਦਿੱਲੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਤੇ ਭਾਜਪਾ ਦੇ ਵਿੱਚ ਟੱਕਰ ਨਜ਼ਰ ਆ ਰਹੀ ਹੈ ਤੇ ਇੱਕ ਦੂਜੇ ਦੇ ਉੱਤੇ ਉਹ ਰੱਜ ਕੇ ਇਲਜ਼ਾਮ ਲਗਾ ਰਹੇ ਨੇ। ਹਾਲਾਂਕਿ ਆਮ ਆਦਮੀ ਪਾਰਟੀ ਵੱਲੋਂ ਪੋਸਟਰ ਵੀ ਜਾਰੀ ਕਰ ਦਿੱਤੇ ਗਏ ਸੀ ਵੀ ਫਿਰ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਪੋਸਟਰ ਜਾਰੀ ਕੀਤੇ ਸੀ। ਕਾਫੀ ਜੱਦੋ-ਜਹਿਦ ਦੇਖਣ ਨੂੰ ਮਿਲੀ ਹੈ, ਪਰ ਸਵਾਲ ਇਹ ਹੈ ਹੱਥ ਕਿਹਦੇ ਜਾਏਗੀ ਮੁੱਖ ਮੰਤਰੀ ਸੀਟ? ਜੀ
ਦੇਖੋ ਬਲਵਿੰਦਰ, ਜਿਸ ਤਰ੍ਹਾਂ ਪਹਿਲਾਂ Punjab ਦੇ ਵਿੱਚ ਅਸੀਂ ਪਹਿਲਾਂ ਹੀ ਪਤਾ ਲੱਗ ਚੁੱਕਿਆ ਸੀ ਕਿ ਇਸ ਵਾਰ ਸੀਟਾਂ ਵੱਧ ਕਿਹਦੀਆਂ ਆਉਣਗੀਆਂ, ਪਰ ਜਦੋਂ ਹਰਿਆਣਾ ਦੀ ਚੋਣ ਹੋਈ ਜੋ ਲੋਕ ਚਾਹ ਰਹੇ ਸੀ ਉਹ ਨਹੀਂ ਹੋਇਆ, ਹਰ ਇੱਕ ਚੀਜ਼ ਪਲਟੀ।
ਜੀ। ਪਲਟੀ।
ਦਿੱਲੀ ਦੇ ਵਿੱਚ ਕੁਝ ਵੀ ਕਹਿਣਾ ਫਿਲਹਾਲ ਮੁਸ਼ਕਲ ਹੈ, ਸਥਿਤੀ ਕੀ ਹੋ ਸਕਦੀ ਹੈ ਨਹੀਂ ਪਤਾ, ਕਿਉਂਕਿ ਲਗਾਤਾਰ ਦੋ ਵਾਰੀਆਂ ਤੋਂ ਸੱਤਾ ਤੇ ਕਾਬਜ ਆਮ ਆਦਮੀ ਪਾਰਟੀ ਤੇ 2 ਸਾਲ ਬਾਅਦ ਕਿਸੇ ਵੀ ਪਾਰਟੀ ਨੂੰ ਦੁਹਰਾਉਣਾ ਮੁਸ਼ਕਲ ਹੈ।
ਜੀ।
modi ਸਾਹਿਬ ਕਰ ਸਕਦੇ ਨੇ, ਨਹੀਂ ਤੇ ਅੱਜ ਤੱਕ ਇਤਿਹਾਸ 'ਚ ਬਹੁਤ ਘੱਟ ਹੋਈ ਹੈ ਇਹ ਚੀਜ਼ ਜੀ।
ਘੱਟ ਹੋਏ
ਸੋ ਅਜਿਹੇ ਦੇ ਵਿੱਚ ਭਾਜਪਾ ਜਿਨ੍ਹਾਂ ਦੇ ਹੱਥ ਹੀ ਕੁਝ ਨਹੀਂ ਆਇਆ ਪਿਛਲੇ 10 ਸਾਲ ਤੋਂ, ਜ਼ੋਰ ਤਾਂ ਉਹਨਾਂ ਨੇ ਵੀ ਆਪਦਾ ਲਾਉਣਾ।
ਲਾਉਣਾ ਜੀ।
ਹੁਣ ਇੱਥੇ ਸਭ ਤੋਂ ਅਸੀਂ ਜੇ ਆਪਣੇ ਪੱਖ ਤੋਂ ਸੋਚੀਏ ਤਾਂ ਅਸੀਂ ਇਹ ਦੇਖ ਰਹੇ ਹਾਂ ਕਿ Punjab ਤੇ ਸਿੱਖ ਕਿਸ ਤਰ੍ਹਾਂ ਦੀ ਭੂਮਿਕਾ ਅਦਾ ਕਰ ਰਹੇ ਨੇ ਉੱਥੇ, ਕਿਉਂਕਿ Punjab ਇਸ ਕਰਕੇ ਕਿਉਂਕਿ ਇੱਥੇ ਵੀ ਆਮ ਆਦਮੀ ਪਾਰਟੀ, ਉੱਥੇ ਵੀ ਆਮ ਆਦਮੀ ਪਾਰਟੀ।
ਜੀ। ਸਰਕਾਰ।
ਸੋ ਸਿਚੁਏਸ਼ਨ ਕਿਸ ਤਰ੍ਹਾਂ ਦੀ ਹੁੰਦੀ ਹੈ, ਕੌਣ ਕਿਹਦੇ ਨਾਲ ਜਾਂਦਾ ਤੇ ਕੌਣ ਕਿਹਦੇ ਹੱਕ 'ਚ ਖੜਦਾ, ਉਹ ਵੀ ਦੇਖਣਾ ਹੈ।
ਇੱਕ ਸਿੱਧੂ ਸਾਹਿਬ ਹੋਰ ਸੀ ਵੀ ਦਿੱਲੀ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਸਰਕਾਰ ਸੀ ਤਾਂ ਕਹਿੰਦੇ ਸੀ Punjab ਵਾਲਿਆਂ ਨੂੰ ਕਹਿੰਦੇ ਦਿੱਲੀ ਜਾ ਕੇ ਦੇਖੋ ਕੀ ਕੀਤਾ, ਪਰ ਦਿੱਲੀ ਹੁਣ ਕਹੂਗਾ Punjab ਆ ਕੇ ਦੇਖੋ।
ਬਿਲਕੁਲ। ਨਹੀਂ, ਉਹ ਕਹਿ ਰਹੇ ਨੇ ਬਲਵਿੰਦਰ, ਤੁਸੀਂ ਇਹਨਾਂ ਦੀਆਂ ਸਪੀਚਾਂ ਸੁਣੋ, ਕਹਿ ਰਹੇ ਨੇ ਆਪਣੇ ਭਾਸ਼ਣਾਂ ਦੇ ਵਿੱਚ ਕੇਜਰੀਵਾਲ ਸਾਹਿਬ ਹੁਣੀ ਜਾਂ ਜਿੰਨੇ ਉਹਨਾਂ ਦੇ ਮੰਤਰੀ ਨੇ, ਵਿਧਾਇਕ ਨੇ, ਕਹਿ ਰਹੇ ਨੇ, ਕਹਿੰਦੇ Punjab ਦਾ ਮਾਡਲ ਦੇਖੋ ਜਾ ਕੇ, ਅਸੀਂ ਉੱਥੇ ਕਲੀਨਿਕ ਖੋਲ ਤੇ ਅਸੀਂ ਉੱਥੇ ਇਹ ਵੀ ਕਰਤਾ, ਅਸੀਂ ਉੱਥੇ ਉਹ ਵੀ ਕਰਤਾ, ਉੱਥੇ ਵੀ ਉਹੀ ਤਰਕ ਦੇ ਰਹੇ ਨੇ।
ਜੀ। ਹੂੰ। ਜੀ।
ਤੇ ਹੁਣ ਸਵਾਲ ਅੱਗੇ ਇਹ ਵੀ Akali Dal ਵੀ ਨਹੀਂ ਲੜ ਰਿਹਾ ਇਸ ਵਾਰ ਦਿੱਲੀ ਚੋਣਾਂ ਦੇ ਵਿੱਚੋਂ, ਉਹ ਵੀ ਬਾਹਰ ਹੈ।
ਜੀ।
ਹੁਣ ਵੱਡਾ ਸਵਾਲ ਇਹ ਵੀ ਹੈ ਕਿ ਸਿੱਖ ਵੋਟ ਕਿੱਧਰ ਭੁਗਤ ਰਹੀ ਹੈ, ਕਿਉਂਕਿ bjp ਨੂੰ ਸਿੱਖ ਵੋਟ ਘੱਟ ਜਾਂਦੀ ਹੈ, ਆਪਾਂ ਮੰਨਦੇ ਹਾਂ ਇਹ ਗੱਲ।
ਜਾਂਦੀ ਹੈ
ਕਾਂਗਰਸ ਦੇ ਨਾਲ ਸਾਡਾ 84 ਦੇ ਅੰਕੜਿਆਂ ਕਰਕੇ ਵੈਸੇ ਘੱਟ ਬਣਦੀ ਹੈ ਸਾਡੀ, ਚਲੋ ਬਿਨਾਂ ਸ਼ੱਕ ਕਿ ਹੁਣ ਪਾਰਟੀ ਨੇ ਬਹੁਤ ਕੁਝ ਬਦਲਿਆ ਹੈ, ਪਰ ਉਹ ਜਿਹੜੀ ਇੱਕ ਰੜਕ ਹੈ ਉਹ ਨਹੀਂ ਜਾਂਦੀ।
ਜੀ। ਬਦਲਿਆ ਜੀ।
ਪਿੱਛੇ ਬਚੀ ਆਮ ਆਦਮੀ ਪਾਰਟੀ, ਕੀ ਹੁਣ ਸਿੱਖ ਆਮ ਆਦਮੀ ਪਾਰਟੀ ਦੇ ਸਮਰਥਨ ਚ ਉਤਰ ਰਹੇ ਨੇ ਜਾਂ ਫਿਰ ਕਾਂਗਰਸ ਦੇ, ਤੇ ਕਈ ਸਿੱਖ ਨੇ ਉਹ ਭਾਜਪਾ ਦੇ ਸਮਰਥਨ ਚ। ਸੋ ਉੱਥੇ ਜਿਹੜੀ Akali Dal ਨਹੀਂ ਲੜ ਰਹੀ ਨਾ, ਉਹਨੇ ਬਹੁਤ ਵੱਡੀ ਭੂਮਿਕਾ ਅਦਾ ਕਰਨੀ ਹੈ, ਇਹ ਵੇਖਣਾ ਲਾਜ਼ਮੀ ਹੋਏਗਾ।
ਹੁਣ ਵੀ ਜੀ।
ਜੀ
ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਐਨੀ ਸਿੱਧੂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਜੀ, ਸ਼ੁਕਰੀਆ ਬਾਬਾ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਅਖੀਰ ਤੱਕ ਜੁੜੇ ਰਹੇ। ਪ੍ਰੋਗਰਾਮ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।